ਜਿੱਦਣ ਦੇ ਹੜ੍ਹ ਆਏ ਉਦੋਂ ਦੀ ਕੋਈ ਸੈਟਲਾਈਟ ਹੀ ਨਹੀਂ ਚੱਲੀ। ਹੁਣੇ ਤੁਸੀਂ ਇੱਥੇ ਮੇਰੇ ਸਾਹਮਣੇ ਅੱਗ ਲਾਓ, ਪੰਜਾਂ ਮਿੰਟਾਂ 'ਚ ਗੱਡੀਆਂ ਆ ਜਾਣੀਆਂ। ਉਹ ਸੈਟਲਾਈਟ ਕਿਉਂ ਨਹੀਂ ਚੱਲਦੀ ਜਿੱਥੇ ਸਾਡਾ ਨੁਕਸਾਨ ਹੋਇਆ? ਇਹ ਸੈਟਲਾਈਟ ਚੱਲਦੀ ਹੈ।
ਸੋਲਾਂ ਸੌ ਕਰੋੜ ਗਿਆ ਕਿੱਥੇ ਆ? ਨਾ ਤਾਂ ਬੰਨਾਂ ਤੇ ਕਿਤੇ ਪਹੁੰਚਦਾ ਪਿਆ। ਤਰਨ ਤਾਰਨ ਦੀਆਂ ਇਲੈਕਸ਼ਨਾਂ ਦਾ ਤਾਂ ਇਹਨਾਂ ਨੂੰ ਪਤਾ, ਕੱਲ ਭਗਵੰਤ ਮਾਨ ਵੀ ਉੱਥੇ ਆ ਰਿਹਾ। ਇੱਥੇ ਇੱਕ ਮੈਨੂੰ ਲੱਗਦਾ ਇੱਕ ਗੇੜਾ ਮਾਰ ਕੇ ਚੱਲ ਗਿਆ, ਦੁਬਾਰਾ ਵੇਖਿਆ ਨਹੀਂ ਆਇਆ, ਇੱਕ ਵਾਰੀ ਵੀ ਨਹੀਂ ਹਿੱਲਿਆ।
ਤੇ ਇਹ ਪਿੰਡ ਕਿਸੇ ਨੇ ਗੋਦ ਲਿਆ ਹੋਇਆ?
ਨਹੀਂ ਜੀ, ਕਿਸੇ ਨੇ ਨਹੀਂ ਗੋਦ ਲਿਆ ਹੋਇਆ। ਇਹ ਜਿਹੜੇ ਪਿੰਡ ਰਹਿ ਗਏ ਆ, ਉਹਨਾਂ ਦੀ ਵੀ ਲਿਸਟ ਜਾਰੀ ਹੋਣੀ ਚਾਹੀਦੀ ਵੀ ਆਹ ਫਲਾਣੇ ਪਿੰਡ ਨੂੰ ਭਾਈ ਕਿਸੇ ਨੇ ਗੋਦ ਨਹੀਂ ਲਿਆ ਤੇ ਇੱਥੇ ਆ ਕੇ ਸੇਵਾ ਕਰ।
ਹੁਣ ਸਰਕਾਰ ਤੋਂ ਆਸਾਂ ਛੱਡ ਦਿਓ, ਬਾਹਰ ਵਾਲਿਆਂ ਤੋਂ ਦਿੱਲੀ ਤੋਂ ਆਸਾਂ ਛੱਡ ਦਿਓ, ਤੁਹਾਡੀ ਬਾਂਹ ਨਹੀਂ ਕਿਸੇ ਨੇ ਫੜਨੀ। ਪੰਜਾਬੀ ਭਰਾਵਾਂ ਨੂੰ ਬੇਨਤੀ ਵੀ ਯਾਰ ਆਪਣੇ ਭਰਾਵਾਂ ਦੇ ਤਰਲੇ ਇਹਨਾਂ ਦਿੱਲੀ ਵਾਲਿਆਂ ਅੱਗੇ ਨਾ ਮਰਾਓ, ਤੁਸੀਂ ਆਣ ਕੇ ਇਹਨਾਂ ਦੀਆਂ ਬਾਹਾਂ ਬਣੋ। ਇੱਕ ਕਿਸਾਨ ਇੱਕ ਜ਼ਿਮੀਂਦਾਰ ਦੀ ਪੰਜ ਕਿੱਲੇ ਕਣਕ ਹੀ ਬੀਜੋ, ਪੰਜ ਨਹੀਂ ਬੀਜ ਸਕਦੀ ਦੋ ਹੀ ਬੀਜੋ, ਤੁਸੀਂ ਪੰਜਾਬ ਨੂੰ ਮੁੜ ਵਸੇਬੇ ਨੂੰ ਆਪਣੇ ਪੈਰਾਂ ਤੇ ਖੜਾ ਕਰ ਸਕਦੇ ਜੋ। ਨੂੰ ਸਰਕਾਰ ਨੂੰ ਪਤਾ ਕੀ, ਉਹਨਾਂ ਨੂੰ ਇਹਨਾਂ ਦੀ ਤੜ ਚੈੱਕ ਕੀਤੀ ਪੰਜਾਬੀਆਂ ਦੀ ਵੀ ਇਹਨਾਂ ਨੇ ਬਾਂਹ ਨਹੀਂ ਫੜਨੀ, ਤੇ ਖਰੇ ਫੁਕਰੇ ਹੀ ਆ, ਟਰੈਕਟਰਾਂ ਜੋਗੇ ਰਹਿ ਗਏ ਆ। ਪਰ ਪੰਜਾਬ ਨੇ ਇੱਕ ਗੱਲ ਯਾਦ ਕਰਾਤੀ ਨਾ ਵੀ ਅਸੀਂ ਆਪਦੇ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਖੜੇ ਆ, ਨਾ ਪਸ਼ੂਆਂ ਦੇ ਰਾਸ਼ਨ ਦੀ ਕਮੀ ਆਉਣ ਦਿੱਤੀ, ਨਾ ਭਰਾਵਾਂ ਨੂੰ ਕੋਈ ਖਾਣ ਪੀਣ ਦੀ ਕਮੀ। ਅੱਗੇ ਵੀ ਅਸੀਂ ਇਹਨਾਂ ਭਰਾਵਾਂ ਨਾਲ ਵਾਅਦਾ ਕਰਦੇ ਆ ਵੀ ਅੱਗੇ ਵੀ ਕੋਈ ਕਮੀ ਨਹੀਂ ਆਉਂਦੀ।
ਜਿਹੜੇ ਪਿੰਡ ਗੋਦ ਨਹੀਂ ਲਏ ਹੋਏ, ਉੱਥੇ ਆ ਕੇ ਤੁਸੀਂ ਜਿਹੜੇ ਆਉਣਾ ਚਾਹੁੰਦੇ ਹੋ ਆ ਕੇ ਉਹਨਾਂ ਪਿੰਡਾਂ ਨੂੰ ਸਾਂਭਣ, ਉੱਥੇ ਆ ਕੇ ਸੇਵਾ ਕਰਨ। ਜੇ ਤੁਹਾਡੇ ਕੋਲ ਲੱਖ ਇਕੱਠਾ ਹੋਇਆ, ਤੁਸੀਂ ਦਸ ਕਿੱਲੇ ਬੀਜ ਸਕਦੇ ਹੋ, ਤੁਸੀਂ ਵੀਹ ਕਿੱਲੇ ਬੀਜ ਸਕਦੇ ਹੋ। ਉਸ ਖਰਚੇ ਦੇ ਮੁਤਾਬਕ ਤੁਸੀਂ ਕਿੰਨੀ ਡੀਏਪੀ ਲੈ ਕੇ ਆ ਸਕਦੇ ਹੋ, ਕਿੰਨੀ ਤੁਸੀਂ ਕਣਕ ਲੈ ਕੇ ਆ ਸਕਦੇ ਹੋ, ਕਿੰਨਾ ਤੇਲ ਲੈ ਕੇ ਆ ਸਕਦੇ ਹੋ, ਉਸ ਤਰੀਕੇ ਦੇ ਨਾਲ ਇਹਨਾਂ ਦੇ ਆ ਕੇ ਖੇਤ ਸਾਂਭਣ ਦੀ ਲੋੜ। ਹੜ੍ਹਾਂ ਦੀ ਮਾਰ ਪੰਜਾਬ ਤੇ ਬਹੁਤ ਵੱਡੀ ਪਈ, ਨੁਕਸਾਨ ਹੋਇਆ ਤੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਫਲਾਨਾ ਪਿੰਡ ਫਲਾਣੀ ਸੰਸਥਾ ਦੇ ਕੋਲੇ ਗੋਦ ਆ, ਅਜਿਹੀਆਂ ਗੱਲਾਂ ਵੀ ਹੋਈਆਂ। ਘਰ ਬਣਾਉਣ ਦੀ ਵੀ ਗੱਲ ਹੋਈ ਤੇ ਲੋਕਾਂ ਦੇ ਵਿੱਚ ਰਾਸ਼ਨ ਪਾਣੀ ਦੇ ਵੀ ਹੜ੍ਹ ਆਏ, ਬਹੁਤ ਸਾਰਾ ਰਾਸ਼ਨ ਪਾਣੀ ਲੋਕਾਂ ਤੱਕ ਪਹੁੰਚਿਆ। ਹੁਣ ਆ ਕੇ ਸਥਿਤੀ ਕਿੱਥੇ ਅੜੀ ਹੋਈ ਆ, ਹਕੀਕਤ ਦੀ ਗਰਾਊਂਡ ਰਿਪੋਰਟ ਕੀ ਆ ਅੱਜ ਦੀ, ਜੇ ਹਾਲਾਤਾਂ ਦੇ ਮੁਤਾਬਕ ਦੇਖੀਏ ਤੇ ਲੋਕਾਂ ਨੂੰ ਕਿਹੜੀ ਚੀਜ਼ ਚਾਹੀਦੀ ਆ ਜਾਂ ਸਭ ਕੁਝ ਵਾਧੂ ਹੋ ਗਿਆ, ਤੇ ਇਸ ਕਰਕੇ ਇਹ ਵੀਡੀਓ ਬਣਾਉਣ ਲੱਗੇ ਆ। ਇਸ ਟਾਈਮ ਖੜੇ ਆ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕ। ਹਾਮਦ ਚੱਕ ਦਾ ਉਹ ਏਰੀਆ ਜਿੱਥੋਂ ਅਗਲੇ ਪਾਸੇ ਦਰਿਆ ਪੈਂਦਾ ਹੈ ਤੇ ਦਰਿਆ ਕਰਕੇ ਇਹ ਸਾਰਾ ਏਰੀਆ ਪ੍ਰਭਾਵਿਤ ਹੋਇਆ, ਫਿਰੋਜ਼ਪੁਰ ਦੇ ਕਾਫੀ ਪਿੰਡ ਆ ਤੇ ਪਰ ਇਹ ਪਿੰਡ ਕਿਸੇ ਨੇ ਗੋਦ ਨਹੀਂ ਲਿਆ ਹੋਇਆ, ਇਸ ਕਰਕੇ ਇੱਥੇ ਵੀਡੀਓ ਬਣਾਉਣ ਲੱਗੇ ਆ। ਵਾਰਸ ਪੰਜਾਬ ਵਾਲੇ ਵੀ ਇੱਥੇ ਵੀਰ ਖੜੇ ਹੋਏ ਨੇ, ਹਰਕੀਰਤ ਹਰੀ, ਕਰਨ ਹਰੀ ਜਾਂ ਹੋਰ ਵੀਰ, ਪਰ ਆਪਾਂ ਸਾਰਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਿੰਡ ਵਾਸੀ ਵੀ ਹੈਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਕੀਰਤ ਵੀਰ, ਸਭ ਤੋਂ ਪਹਿਲਾਂ ਤੇ ਇਹ ਪਿੰਡ ਕਿਸੇ ਨੇ ਗੋਦ ਲਿਆ ਹੋਇਆ?
ਨਹੀਂ ਜੀ, ਕਿਸੇ ਨੇ ਨਹੀਂ ਗੋਦ ਲਿਆ ਹੋਇਆ ਜੀ। ਜਦੋਂ ਦਾ ਪਾਣੀ ਆਇਆ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ, ਗੁਰੂ ਨਾਨਕ ਸਾਹਿਬ ਦੀ ਮਿਹਰ ਨਾਲ, ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਥੇ ਸੇਵਾ ਕਰ ਰਹੇ ਹਾਂ।
ਹਾਂ,
ਨਗਰ ਨਿਵਾਸੀ ਤੁਹਾਡੇ ਸਾਹਮਣੇ ਖੜੇ ਆ, ਤੁਸੀਂ ਪੁੱਛ ਲਿਓ। ਇਹ ਪਿੰਡ ਕਿਸੇ ਕੋਲ ਵੀ ਗੋਦ 'ਚ ਨਹੀਂ ਹੈਗਾ।
ਹੂੰ
ਇਹ ਸਿਰਫ ਅਸੀਂ ਜਿੰਨੇ ਕੁ ਜੋਗੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਕੀਤਾ ਜਾਂ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਸੇਵਾ ਕਰ ਰਹੇ ਹਾਂ ਇਸ ਪਿੰਡ ਦੇ ਵਿੱਚ ਜੀ।
ਅੱਛਾ, ਹੂੰ
ਜੇ ਕੋਈ ਹੋਰ ਵੀ ਵੀਰ ਇਹ ਚਾਹੁੰਦਾ ਵੀ ਕਈ ਵੀਰ ਅਸੀਂ ਕਹਿੰਦੇ ਵੀ ਸੰਸਥਾ ਨਾਲ ਨਹੀਂ ਜੁੜਨਾ, ਜਿਹੜੀ ਸੰਸਥਾ ਨੇ ਕਿਸੇ ਪਿੰਡ ਨੂੰ ਗੋਦ ਲਿਆ ਉੱਥੇ ਹੀ ਜਾਣਾ ਨਹੀਂ। ਬੇਸ਼ੱਕ ਦੀ ਤੁਸੀਂ ਨਹੀਂ ਜਾਣਾ ਚਾਹੁੰਦੇ, ਉਹ ਤੁਹਾਡੀਆਂ ਆਪਦੀਆਂ ਮਰਜ਼ੀਆਂ, ਪਰ ਜੇ ਕੋਈ ਖੁੱਲਾ ਸੇਵਾ ਕਰਨਾ ਚਾਹੁੰਦਾ ਇੱਥੇ ਆ ਕੇ ਵੀ ਦੋ ਕਿੱਲੇ ਚਾਰ ਕਿੱਲੇ ਮੈਂ ਵਾਹ ਕੇ ਬੀਜ ਕੇ ਜਾਊਂਗਾ, ਉਹ ਸਾਨੂੰ ਕੰਟੈਕਟ ਕਰ ਲਿਓ। ਲਾਗੇ ਸਾਡੇ ਦੋ ਤਿੰਨ ਪਿੰਡ ਹੋਰ ਆ, ਜਿਵੇਂ ਮੁੱਠਿਆਂ ਵਾਲੀ ਹੋ ਗਿਆ, ਹੋਰ ਵੀ ਸਾਡੇ ਕੋਲ ਲਿਸਟਾਂ ਗੱਡੀ 'ਚ ਪਈਆਂ, ਅਸੀਂ ਇੱਥੇ ਵਿਚਰਦੇ ਹਾਂ। ਜਿਹੜੇ ਜਿਹੜੇ ਪਿੰਡ ਲੋਕਾਂ ਨੇ ਹਜੇ ਸੌਰੀ ਸੰਸਥਾਵਾਂ ਨੇ ਹਜੇ ਗੋਦ ਨਹੀਂ ਲਏ, ਉਹਨਾਂ ਦੀ ਅਸੀਂ ਤੁਹਾਨੂੰ ਲਿਸਟ ਦੇ ਦਿਆਂਗੇ। ਜਿਹੜੇ ਜਿਹੜੇ ਵੀਰ ਨੇ ਆ ਕੇ ਪੈਲੀ ਬੀਜ ਕੇ ਜਾਣੀ, ਖੁੱਲੀ ਪੈਲੀ ਬੀਜ ਕੇ ਜਾਵੇ, ਸਾਨੂੰ ਕੁਝ ਵੀ ਦੇ ਕੇ ਨਾ ਜਾਵੇ। ਸਾਡਾ ਸ਼ੁਰੂ ਤੋਂ ਇਹ ਰਿਹਾ ਜੀ, ਅਸੀਂ ਕਿਸੇ ਤੋਂ ਕੁਝ ਵੀ ਨਹੀਂ ਲੈਂਦੇ। ਅਸੀਂ ਡਾਇਰੈਕਟ ਸੇਵਾ, ਜਿਹੜੇ ਵੀਰ ਨੂੰ ਟਰੈਕਟਰਾਂ ਦੀ ਲੋੜ ਆ, ਜਿਹੜੇ ਵੀਰ ਨੂੰ ਡੀਜ਼ਲ ਦੀ ਲੋੜ ਆ, ਜਿਹੜੇ ਵੀਰ ਨੂੰ ਜਿੱਦਾਂ ਹੁਣ ਤੁਸੀਂ ਖੇਤ 'ਚ ਦੇਖ ਸਕਦੇ ਹੋ, ਇੱਥੇ ਟਰੈਕਟਰ ਇਹਨਾਂ ਦੇ ਚੱਲੀ ਜਾਂਦੇ ਆ, ਮਹਾਰਾਜ ਦੀ ਕਿਰਪਾ ਨਾਲ ਬਹੁਤ ਚੜ੍ਹਦੀ ਕਲਾ। ਜਿਹੜਾ ਵੀਰ ਸੇਵਾ ਕਰਨਾ ਚਾਹੁੰਦਾ ਉਹ ਆ ਸਕਦਾ।
ਹੂੰ ਪਰ ਇੱਥੇ ਮੈਂ ਇੱਕ ਚੀਜ਼ ਹੋਰ ਨੋਟ ਕੀਤੀ ਹੈ ਕਿ ਪਾਣੀ ਹਜੇ ਪ੍ਰੋਪਰ ਸੁੱਕਿਆ ਨਹੀਂਗਾ।
ਜੀ ਜੀ
ਜੇ ਟਰੈਕਟਰ ਖੇਤਾਂ ਦੇ ਵਿੱਚ ਵਾੜੇ ਆ ਤੇ ਉਹ ਪੂਰੀ ਤਰ੍ਹਾਂ ਚੱਲ ਨਹੀਂ ਰਹੇਗੇ।
ਨਹੀਂ ਚੱਲ ਰਹੇ ਜੀ। ਉਹਦਾ ਮੇਨ ਕਾਰਨ ਇਹ ਹੈ ਬਾਬਾ ਜੀ ਵੀ ਸਾਡੇ ਕੋਲੇ ਨਾ ਜਿਹੜੇ ਸਾਡੇ ਸਾਡੇ ਸੇਵਾਦਾਰ ਜਾਂ ਸਾਡੀ ਸੰਗਤ ਆ, ਉਹ ਸਾਨੂੰ ਨਾ ਬੜੇ ਲੰਮੇ ਸਮੇਂ ਤੋਂ ਜਦੋਂ ਦੇ ਪਾਣੀ ਆਏ ਆ, ਉਹ ਇੱਥੇ ਰਾਸ਼ਨ, ਚੋਕਰ, ਹੋਰ ਵੀ ਬਹੁਤ ਸੇਵਾਵਾਂ ਨਿਭਾ ਰਹੇ ਆ। ਪਰ ਉਹ ਸਾਨੂੰ ਇਹ ਵੀ ਕਹਿ ਰਹੇ ਆ ਕਿ ਤੁਸੀਂ ਹਜੇ ਪੈਲੀ ਵਾਹੁਣ ਦੀ ਸੇਵਾ ਕਿਉਂ ਨਹੀਂ ਸਟਾਰਟ ਕੀਤੀ, ਅਸੀਂ ਸੇਵਾ ਕਰਨੀ ਆ ਜਾਂ ਸੇਵਾ ਕਰਨ ਆਉਣਾ। ਜਿੰਨਾ ਸਿੰਘਾਂ ਨੂੰ, ਜਿਹੜੇ ਸੇਵਾਦਾਰਾਂ ਨੂੰ ਅਸੀਂ ਰੋਕਤਾ ਸੀਗਾ ਵੀ ਰਾਸ਼ਨ ਬਹੁਤ ਹੋ ਗਿਆ, ਜਿੱਦਾਂ ਜਿੱਦਾਂ ਪਾਣੀ ਦਾ ਹੜ੍ਹ ਆਇਆ ਉਦਾਂ ਉਦਾਂ ਹੀ ਤੁਸੀਂ ਪਹਿਲਾਂ ਕਿਹਾ ਵੀ ਰਾਸ਼ਨ ਦਾ ਹੜ੍ਹ ਵੀ ਸੰਗਤ ਨੇ ਲਿਆਤਾ, ਸੇਵਾਦਾਰਾਂ ਦਾ ਵੀ ਹੜ੍ਹ ਆ ਗਿਆ।
ਹੂੰ
ਅਸੀਂ ਉਹ ਸੇਵਾਦਾਰਾਂ ਨੂੰ ਰੋਕਿਆ ਹੋਇਆ ਸੀਗਾ ਜਿਹੜੇ ਪੈਲੀਆਂ ਵਾਹੁਣਾ ਚਾਹੁੰਦੇ ਆ, ਕਿਉਂਕਿ ਹਜੇ ਤੁਸੀਂ ਆਪ ਦਿਖਾ ਸਕਦੇ ਹੋ ਟਰੈਕਟਰ ਫੋਰ ਬਾਈ ਫੋਰ ਵੀ ਨਹੀਂ ਚੱਲਦਾ, ਖੁੱਭ ਜਾਂਦਾ। ਜੇ ਉਹ ਚੱਲਦਾ ਤਾਂ ਪੈਲੀ ਜਿਹੜੀ ਗਿੱਲੀ ਆ ਹਜੇ ਉਹ ਕੰਮ ਉਹ ਗੱਲ ਨਹੀਂ ਬਣਦੀ। ਤੇ ਹਜੇ ਦੋ ਚਾਰ ਦਿਨ ਵੇਟ ਕਰ ਲੈਣਾ। ਅਸੀਂ ਹਜੇ ਕੱਲ ਦੀ ਸੇਵਾ ਸ਼ੁਰੂ ਕੀਤੀ ਹੋਈ, ਜਿੰਨਾ ਕੁ ਸੁੱਕਾ ਉਹਨਾਂ ਕੁ ਕਰੀ ਜਾਂਦੇ ਆ, ਜਿਹੜਾ ਗਿੱਲਾ ਉਹਨੂੰ ਹਜੇ ਛੱਡੀ ਜਾਂਦੇ ਆ, ਉੱਤੋਂ ਮੀਂਹ ਪਈ ਜਾਂਦਾ। ਤੇ ਦੋ ਚਾਰ ਦਿਨਾਂ ਤੱਕ ਬਾਬਾ ਬੁੱਢਾ ਸਾਹਿਬ ਦਾ ਜਦੋਂ ਮੇਲਾ ਲੰਘ ਜਾਊਗਾ, ਉਸ ਤੋਂ ਬਾਅਦ ਪ੍ਰੋਪਰ ਸੇਵਾ ਸ਼ੁਰੂ ਹੋ ਜਾਊਗੀ। ਇਹ ਨਹੀਂ ਵੀ ਸੇਵਾ ਹਜੇ ਨਹੀਂ ਚੱਲ ਰਹੀ, ਸੇਵਾ ਚੱਲ ਰਹੀ ਹੈ ਜੀ।
ਹੂੰ ਸੇਵਾ ਚੱਲ ਰੋਕਾ ਨਹੀਂ ਰਹੀ ਆ। ਸਰਕਾਰ ਕੀ ਕਰ ਰਹੀ ਆ?
ਸਰਕਾਰ ਤਾਂ ਜੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਜੀ, ਇੱਕ ਦੂਜੇ ਤੇ ਚਾਹੇ ਕੋਈ ਵੀ ਪਾਰਟੀ ਵਾਲਾ ਦੂਸ਼ਣਬਾਜ਼ੀਆਂ ਕਰ ਰਹੇ ਆ, ਬਸ ਜਿਹੜਾ ਉਹਨਾਂ ਦਾ ਅਸੈਂਬਲੀਆਂ 'ਚ ਕੰਮ ਹੈ। ਹੋਰ ਤਾਂ ਸਰਕਾਰ ਦਾ ਜਿਹੜਾ ਗਰਾਊਂਡ ਤੇ ਤੁਸੀਂ ਆ ਕੇ ਦੇਖੋਗੇ ਤਾਂ ਮੇਰੇ ਹਿਸਾਬ ਨਾਲ, ਚਲੋ ਮੈਂ ਆਪ ਕਹਿੰਦਾ ਵੀ ਨਹੀਂ ਚੰਗਾ ਲੱਗਦਾ, ਹਮਦ ਚੱਕ ਪਿੰਡ ਪਿੰਡ ਦੀ ਜ਼ਮੀਨ ਦੇ ਵਿੱਚ ਖੜੇ ਆ, ਸਰਪੰਚ ਸਾਹਿਬ ਹੋਣੀ ਜਾਂ ਕੋਈ ਹੋਰ ਹੋਰ ਵੀ ਸੱਜਣ ਸਾਡੇ ਨਾਲ ਸਾਰੇ ਪਿੰਡਾਂ ਵਾਲੇ ਖੜੇ ਆ। ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਸਰਕਾਰ ਦੀ ਕੀ ਕਾਰਗੁਜ਼ਾਰੀ ਆ। ਅਸੀਂ ਅਸੀਂ ਹੁਣ ਇਹ ਕਹੀਏ, ਅਸੀਂ ਚਲੋ ਸਾਨੂੰ ਕਹਿ ਦੇਣਗੇ ਜੀ ਤੁਸੀਂ ਸੇਵਾ ਕਰ ਰਹੇ ਹੋ, ਲੋਕਾਂ ਦਾ ਸਰਕਾਰ ਤੇ ਤੰਜ ਕੱਸ ਰਹੇ ਹੋ। ਅਸੀਂ ਇੱਦਾਂ ਦਾ ਕੰਮ ਨਹੀਂ ਕਰਨਾ ਚਾਹੁੰਦੇ। ਸਾਰਿਆਂ ਦੇ ਸਾਹਮਣੇ ਆ ਸਰਕਾਰ ਦੀ ਕੋਈ ਵੀ ਇੱਥੇ ਸੇਵਾ। ਬਾਬਾ ਜੀ ਉਹਨਾਂ ਨੂੰ ਪੁੱਛ ਲਓ, ਪਹੁੰਚਦਾ ਜੀ ਕੁਛ ਇੱਥੇ ਸਰਕਾਰ ਹੋਇਆ ਹੋ ਰਿਹਾ ਜੀ ਕੁਛ?
ਆਪਾਂ ਹਾਂਜੀ,
ਸੈਟੇਲਾਈਟ ਚੱਲ ਪਿਆ ਉਹਨਾਂ ਦਾ ਪਰਸੋਂ ਦਾ, ਸੈਟੇਲਾਈਟ ਪਰਸੋਂ ਦਾ ਚੱਲ ਪਿਆ, ਪਰਸੋਂ ਅੱਗ ਲਾਈ ਵੀਰ ਨੇ ਤੇ ਗਿਆਰ੍ਹਵੇਂ ਮਿੰਟ 'ਚ ਇੱਥੇ ਪਹੁੰਚ ਗਏ ਆ।
ਹਾਂਜੀ ਬਿਲਕੁਲ।
ਉਦੋਂ ਉਦੋਂ ਤਾਂ ਕੋਈ ਨਹੀਂ, ਹੁਣ ਗਿਆਰ੍ਹਵੇਂ ਮਿੰਟ 'ਚ ਇੱਥੇ ਪਹੁੰਚ ਗਏ ਕਿ ਬੰਦ ਕਰੋ ਅੱਗ ਲਾਉਣੀ।
ਅੱਛਾ, ਪਾਣੀ ਪਾਣੀ ਵੇਲੇ ਕੋਈ ਨਹੀਂ ਆਇਆ,
ਸੈਟਲਾਈਟ ਉਹਨਾਂ ਦਾ ਸਿਰਫ ਇਹ ਦੇਖਦਾ ਵੀ ਕਿਹੜੇ ਨੇ ਕਿੱਥੇ ਪਰਾਲੀ ਨੂੰ ਅੱਗ ਲਾਤੀ। ਲੋਕੇਸ਼ਨ ਵੀ ਐਕੂਰੇਟ ਆਉਂਦੀ ਆ, ਲੋਕੇਸ਼ਨ ਵੀ ਉੱਥੇ ਦੀ ਚੱਕਦੇ ਆ ਜਿੱਥੇ ਅੱਗ ਲੱਗੀ ਹੁੰਦੀ, ਮਿੰਟ 'ਚ ਪਹੁੰਚ ਜਾਂਦੇ ਬੱਤੀਆਂ ਗੱਡੀਆਂ ਲੈ ਕੇ।
ਪਰ ਇੰਨੀ ਪਰਾਲੀ ਨੂੰ ਫਿਰ ਕਿਤੇ ਨਾ ਕਿਤੇ ਤਾਂ ਕੁਝ ਕਰਨਾ ਹੀ ਆ।
ਇਹ ਜਿਹੜੀ ਪਰਾਲੀ ਆ ਨਾ ਜੀ, ਜ਼ਿਆਦਾਤਰ ਕੋਸ਼ਿਸ਼ ਇਹੀ ਹੈ ਵੀ ਆ ਜਿਹੜੀ ਗਿੱਲੀ ਪੁਰਾਣੀ ਪਰਾਲੀ ਆ ਜਿਹੜੀ ਗਲ ਗਈ ਆ, ਇਹ ਵਿੱਚ ਹੀ ਉਲਟ ਪੈਲੀ ਪਲਟੀ ਜਾਵੇ।
ਆ ਤੁਹਾਡੇ ਸਾਹਮਣੇ ਆ ਝੋਨੇ ਜਿਹੜੇ ਆ ਉਵੇਂ ਹੀ ਵਿੱਚ ਤਵੀਆਂ ਨਾਲ ਵਾਹੇ ਜਾ ਰਹੇ ਆ,
ਛੇ ਛੇ ਫੁੱਟ ਦੇ ਉਵੇਂ ਹੀ ਖੜੇ ਆ।
ਬਿਲਕੁਲ
ਉਵੇਂ ਹੀ ਆ ਤਵੀਆਂ ਨਾਲ ਵਾਹੁੰਦੇ ਵਿੱਚ ਹੀ।
ਹੂੰ
ਵਿੱਚ ਹੀ ਵਾਹੁੰਦੇ ਆ ਜੀ। ਆਹ ਦੇਖ ਲਓ ਤੁਸੀਂ, ਦਿਖਾ ਲਓ ਤੁਹਾਡੇ ਕੈਮਰਾਮੈਨ ਨੂੰ ਕਹਿ ਦਿਓ ਵੀ ਆਹ ਜਿਹੜਾ ਝੋਨਾ ਜੀ ਜਿਹੜਾ ਸੜ ਗਿਆ ਇਹ ਵਿੱਚ, ਇਹਦਾ ਕੀ ਕਰੀਏ ਜੀ ਹੁਣ?
ਹੂੰ
ਇਹ ਇਹ ਇਦਾਂ ਹੀ ਵਾਹੁਣਾ ਪੈਣਾ ਇਹ ਵਿੱਚ ਹੀ ਹੁਣ, ਜੇ ਨਹੀਂ ਤਾਂ ਅੱਗ ਵੀ ਹੁਣ ਕਿੰਨੇ ਕੁ ਨੂੰ ਨਹੀਂ ਲੱਗ ਸਕਦੀ ਹੈ, ਗਿੱਲਾ ਸਾਰਾ
ਗਲਿਆ ਮਿੱਟੀ ਲੱਗੀ ਆ ਨਾ।
ਹਾਂਜੀ,
ਮਿੱਟੀ ਲੱਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਹਮਦਚੱਕ, ਇਹ ਜਿਹੜਾ ਪਿਛਲੇ ਪਰ ਕੱਲ ਤੋਂ ਲੱਗੇ ਅਸੀਂ ਇਹ ਪੈਲੀ ਦੀ ਸੇਵਾ ਕਰਨ, ਤਕਰੀਬਨ ਤੀਹ ਤੋਂ ਚਾਲੀ ਕਿੱਲੇ ਥਾਂ ਅਸੀਂ ਕੱਲ ਦਾ ਬਣਾਇਆ ਜਿਹੜਾ ਸੁੱਕਾ ਸੁੱਕਾ ਸੀ, ਤੇ ਉਦੋਂ ਬਾਅਦ ਅੱਜ ਅਸੀਂ ਇੱਥੇ ਆਏ ਹਾਂ, ਪਰ ਗਿੱਲਾ ਥਾਂ ਜੇ ਕੰਮ ਚੱਲ ਨਹੀਂ ਰਿਹਾ। ਤਕਰੀਬਨ ਇੱਕ ਦੋ ਦਿਨ ਤਾਂ ਸਾਨੂੰ ਹਜੇ ਹੋਰ ਲੱਗਣਗੇ, ਤਾਂ ਇਹ ਉਦੋਂ ਬਾਅਦ ਇਹ ਪ੍ਰੋਪਰ ਕੰਮ ਚੱਲ ਪਏਗਾ। ਝੋਨੇ ਜਿਹੜੇ ਆ, ਕੱਲ ਮੈਂ ਹਰੇ ਝੋਨੇ ਵੀ ਵਾਹੇ ਆ, ਮੱਛਰ ਤੇ ਬੁਰੀ ਹਾਲਤ ਆ, ਮੰਦੀ ਹਾਲਤ ਆ ਇੱਥੇ ਜੀ। ਹੁਣ ਆ ਪਿਛਲੇ ਬੰਨੇ ਵੇਖ ਲਓ, ਝੋਨੇ ਸਾਰੇ ਖੜੇ ਆ, ਮਿੱਟੀ ਨਾ ਤਾਂ ਅੱਗ ਲੱਗਦੀ ਆ ਤੇ ਨਾ ਇਹ ਵਗਦੇ ਆ। ਜੇ ਵਾਹੁਨੇ ਆ, ਜੇ ਅਸੀਂ ਕਹੇ ਵੀ ਚੱਲ ਰੀਪਰ ਮਾਰ ਲਈਏ ਇਹਨੂੰ, ਅੱਗ ਹੀ ਲਾ ਲਈਏ, ਕਹਿੰਦੇ ਅੱਗ ਨਹੀਂ ਲਾਉਂਦੇ ਨਹੀਂ। ਜ਼ਿਮੀਂਦਾਰ ਜਾਵੇ ਤੇ ਜਾਵੇ ਕਿੱਥੇ? ਬਹੁਤ ਨਾ ਜੀ, ਅੱਗ ਨਹੀਂ ਲਾਉਂਦੇ।
ਅੱਗ ਨਹੀਂ ਲਾਉਣ ਦਿੰਦੇ? ਸਰਕਾਰ ਨੇ ਫਿਰ ਟਰੈਕਟਰ ਦਿੱਤੇ ਹੋਣੇ ਤੁਹਾਨੂੰ?
ਨਾ ਜੀ ਨਾ, ਟਰੈਕਟਰ ਕਿੱਥੇ ਦਿੱਤੇ ਆ? ਸਰਕਾਰ ਤਾਂ ਕੇ ਬਾਤ ਪੁੱਛ ਲੈ, ਨਹੀਂ ਬੜਾ ਕਿਤੇ।
ਨਹੀਂ, ਵਿਧਾਨ ਸਭਾ ਦੇ ਵਿੱਚ ਤਾਂ ਬੜਾ ਰੌਲਾ ਚੱਲਿਆ ਕਿ ਉਹ ਕਹਿੰਦੇ ਕਿ ਬਈ ਆਪਾਂ ਐਂ ਕਰ ਦੇਣਾ, ਉਹ ਨਕਲੀ, ਇੱਕ ਵਿਧਾਨ ਸਭਾ ਬਾਹਰ ਲੱਗ ਗਈ, ਇੱਕ ਅਸਲੀ ਚੱਲੀ ਜਾਂਦੀ ਸੀ। ਉਹ ਸਮਝ ਨਹੀਂ ਆ ਰਹੀ ਕਿ ਕਿਹੜਾ ਅਸਲੀ ਤੇ ਕਿਹੜਾ ਨਕਲੀ ਆ।
ਜੇਸੀਬੀ ਮੈਂ ਭੇਜਦੇ ਆ ਵਿਧਾਨ ਸਭਾ ਤੋਂ ਵੀ, ਕਹਿੰਦੇ ਜੇਸੀਬੀ ਪਹੁੰਚ ਗਈਆਂ ਸਾਡੀਆਂ, ਪਰ ਪਤਾ ਨਹੀਂ ਕਿੱਥੇ ਪਹੁੰਚੀਆਂ।
ਬਸ ਚੁਟਕਲੇ ਮੈਂ ਚੁਟਕਲੇ ਹੀ ਆ ਜਿਹੜੇ ਭਗਵੰਤ ਮਾਨ ਦੇ ਚੁਟਕਲੇ, ਕੋਈ ਨਹੀਂ ਰਾਸ਼ਨ ਰੂਸ਼ਨ ਇੱਥੇ।
ਸਾਨੂੰ ਤਾਂ ਟਰੈਕਟਰ
ਉਧਰੋਂ ਆਰਐਸਐਸ ਕਹਿੰਦੇ ਬੜੀ ਟੀਮ ਲੈ ਕੇ ਇੱਥੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੀ ਆ।
ਵੇਖੋ ਜੀ, ਸਾਨੂੰ ਅਸੀਂ ਆਪਦੇ ਏਰੀਏ ਦਾ ਕਹਿ ਸਕਦੇ ਆ, ਸਾਡੇ ਏਰੀਏ 'ਚ ਜਿੱਥੇ ਅਸੀਂ ਖੜੇ ਆ ਸਾਨੂੰ ਕੋਈ ਨਹੀਂ ਮਿਲਿਆ।
ਹੂੰ
ਸਾਨੂੰ ਕਿਸੇ ਪਾਸੇ ਜਾ ਕੇ ਵੀਡੀਓ ਪਾ ਕੇ ਕਹਿ ਦੇਣ ਅਸੀਂ ਪਹੁੰਚ ਗਏ ਤਾਂ ਕਹਿ ਨਹੀਂ ਸਕਦੇ, ਪਰ ਸਾਡੇ ਏਰੀਏ ਸਾਡੇ ਆ ਹੁਣ ਹੀ ਚਲੋ ਬਾਕੀ ਕੰਮ ਛੱਡ ਦੇਣ, ਪਿਛਲੀਆਂ ਗੱਲਾਂ ਆਪਾਂ ਕਿਸੇ ਤੇ ਕੋਈ ਦੁਸ਼ਮਣਬਾਜ਼ੀ ਨਹੀਂ ਲਾਉਂਦੇ, ਕੁਝ ਨਹੀਂ ਕਹਿੰਦੇ ਕਿਸੇ ਨੂੰ। ਸਰਕਾਰ ਜੋ ਕਰਦੀ ਚੰਗਾ ਕਰਦੀ, ਆਪਾਂ ਤਾਂ ਇੱਕੋ ਕੰਮ ਕਰ ਦੇਵੇ। ਹੁਣ ਇਸ ਟਾਈਮ ਮੌਕਾ ਕੀ ਏ, ਸਾਡੀਆਂ ਪੈਲੀਆਂ ਵਾਧਣ, ਵਾਹ ਕੇ ਕਣਕ ਬੀਜਣ, ਸਾਨੂੰ ਇੰਨਾ ਹੀ ਬੜਾ ਕੁਛ ਤਾਂ ਕਰਨਾ। ਗੱਲਾਂ ਗੱਲਾਂ ਆਪਾਂ ਦੂਸ਼ਣਬਾਜ਼ੀ ਵੀ ਨਹੀਂ ਲਾਉਂਦੇ ਕਿਸੇ ਤੇ, ਛੱਡ ਦਿੰਦੇ ਆ, ਠੀਕ ਆ, ਜੋ ਉਹਨਾਂ ਕੀਤਾ ਚੰਗਾ ਕੀਤਾ, ਜੋ ਉਹਨਾਂ ਨੂੰ ਲੱਗਾ ਉਹਨਾਂ ਕਰ ਲਿਆ। ਪਰ ਸਾਨੂੰ ਅੱਜ ਸਾਨੂੰ ਲੋੜ ਕੀ ਆ, ਪੈਲੀਆਂ ਵਾਹਜਣ, ਵਾਹ ਕੇ ਸਾਡੀਆਂ ਕਣਕਾਂ ਬੀਜਣ, ਸਾਨੂੰ ਇੰਨਾ ਹੀ ਪਤਾ। ਅਸੀਂ ਇੰਨੇ 'ਚ ਵੀ ਖੁਸ਼ ਹੋਵਾਂਗੇ ਸਰਕਾਰ ਨੇ ਕੁਛ ਕੀਤਾ। ਇਹ ਤੋਂ ਬਾਅਦ ਤਾਂ ਕੁਛ ਆਪਾਂ ਕਹਿ ਨਹੀਂ ਸਕਦੇ।
ਵੀਹ ਹਜ਼ਾਰ ਵਾਲੀ ਗੱਲ ਆ ਉਹ
ਹਾਲੇ ਤਾਂ ਪਤਾ ਲੱਗੂ, ਆਉਣਗੂ ਤਾਂ ਪਤਾ ਲੱਗੂ, ਹਜੇ ਤਾਂ ਵੀ ਆਇਆ ਨਹੀਂ ਕਿਤੇ।
ਕਿਤੇ ਨਹੀਂ ਦੱਸਿਆ
ਦਿੰਦੇ ਪਏ ਆ।
ਇੱਕ ਫਿਰ ਇਹਨਾਂ ਦਾ ਹੋਰ ਕੰਮ ਬੜਾ ਤਕੜਾ ਕਿ ਦੇਣੇ ਆ ਪੰਜਾਂ ਕਿੱਲਿਆਂ ਤੱਕ। ਹੁਣ ਜਿਸ ਜ਼ਿਮੀਂਦਾਰ ਦਾ ਵੀਹ ਕਿੱਲੇ ਝੋਨਾ ਮਰਿਆ ਤੇ ਉਹਦਾ ਨੁਕਸਾਨ ਪੰਜ ਕਿੱਲਿਆਂ ਦਾ ਥੋੜਾ ਆ, ਉਹਦਾ ਨੁਕਸਾਨ ਤਾਂ ਵੀਹ ਕਿੱਲਿਆਂ ਦਾ ਹੋਇਆ ਨਾ।
ਅੱਛਾ, ਪੰਜ ਕਿੱਲਿਆਂ ਦਾ ਹੀ ਦੇਣਾ?
ਆ ਇਹੀ ਰੌਲਾ ਹੈ, ਇਸੇ ਚੀਜ਼ ਦਾ ਰੌਲਾ ਹੈ।
ਵੀਹ ਕਿੱਲਿਆਂ ਦਾ ਪੰਜ ਕਿੱਲਿਆਂ ਦਾ ਦੇਣਗੇ ਕਿ ਪੰਜਾਂ ਦਾ ਵੀ ਨਹੀਂ ਦੇਣਾ?
ਪੰਜਾਂ ਦਾ ਦੇਣਾ।
ਅੱਛਾ,
ਤੇ ਹੁਣ ਦੂਜਾ ਪੰਦਰਾਂ ਕਿੱਲੇ ਕਿੱਥੋਂ ਲਿਆਊਗਾ? ਫਿਰ ਕਹਿੰਦੇ ਉਹ ਕੇਂਦਰ ਕਹੀ ਜਾਂਦੀ ਸੋਲਾਂ ਸੌ ਕਰੋੜ ਅਸੀਂ ਭੇਜਤਾ, ਅੱਠ ਸੌ ਭੇਜਤਾ, ਇਹ ਇਹ ਗਾਣੀ ਭੇਜਦੇ। ਤੇ ਹੁਣ ਇਹ ਸਰਕਾਰਾਂ ਦੱਸ ਸਕਦੀਆਂ ਕੀ ਕਰਦੀਆਂ।
ਸੋਲਾਂ ਸੌ ਗਿਆ ਕਿੱਥੇ?
ਉਹ ਸੋਲਾਂ ਸੌ
ਸੋਲਾਂ ਸੌ ਕਰੋੜ ਗਿਆ ਕਿੱਥੇ ਆ? ਨਾ ਤਾਂ ਬੰਨਾਂ ਤੇ ਕਿਤੇ ਪਹੁੰਚਦਾ ਪਿਆ, ਬੰਨ ਵੀ ਸਾਰੇ ਸੰਗਤ ਦੇ ਸਹਿਯੋਗ ਨਾਲ ਬੰਨ। ਜੇ ਆਪਾਂ ਗੁਰਦਾਸਪੁਰ ਵੱਲ ਗੱਲ ਕਰ ਲਈਏ, ਇੱਥੇ ਬੰਨ ਬਣੀਂਦੇ ਪਏ ਆ ਸਾਰੇ, ਆਪ ਬੰਨਾਂ ਦੇ ਸੰਗਤ ਦੇ ਸਹਿਯੋਗ ਨਾਲ ਚੱਲਣ ਦੇ ਆ।
ਬਾਈ ਜੀ, ਮੈਨੂੰ ਇੱਕ ਗੱਲ ਇਹ ਤੁਸੀਂ ਦੱਸੋ, ਤੁਸੀਂ ਜ਼ਿਆਦਾ ਵਿਚਰਦੇ ਹੋ ਲੋਕਾਂ 'ਚ, ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਅੰਕੜੇ ਹਜੇ ਨਿਕਲ ਕੇ ਸਾਹਮਣੇ ਨਹੀਂ ਆ ਰਹੇ, ਨਾ ਆਉਣੇ ਆ। ਪੰਜ ਲੱਖ ਕਿੱਲਾ ਬੀ ਦੇਣ ਦਾ ਇਹਨਾਂ ਨੇ ਐਲਾਨ ਕੀਤਾ, ਇਦਾਂ ਹੀ ਆ ਜੀ ਸਰਕਾਰ ਨੇ। ਹੁਣ ਮੈਨੂੰ ਤੁਸੀਂ ਇਹ ਦੱਸੋ ਵੀ ਜੇ ਪੰਜ ਲੱਖ ਕਿੱਲਾ ਇਹਨਾਂ ਨੇ ਕਿਹਾ ਤੇ ਪੰਜ ਕਿੱਲੇ ਜਿਵੇਂ ਕਿਸੇ ਦਾ ਪੰਦਰਾਂ ਨੁਕਸਾਨ ਹੋਇਆ ਤੁਹਾਨੂੰ ਪੰਜ ਹੀ ਦੇਣਾ, ਜਿਵੇਂ ਬਾਈ ਕਹਿ ਕੇ ਹਟਿਆ। ਤੇ ਮੈਨੂੰ ਇਹ ਦੱਸੋ ਜੇ ਇਹਨਾਂ ਨੇ ਪੰਜ ਲੱਖ ਕਿੱਲੇ ਦੇਣਾ ਤੇ ਨੁਕਸਾਨ ਕਿੰਨੇ ਲੱਖ ਕਿੱਲਿਆਂ ਦਾ ਹੋਇਆ ਹੋਣਾ?
ਤੇ ਜੇ ਇੱਕ ਕਿੱਲੇ ਦੇ ਵਿੱਚੋਂ ਤੁਸੀਂ, ਮੇਰੇ ਕਹਿਣ ਦਾ ਮਤਲਬ ਇਹ ਮੈਂ ਉੱਥੇ ਲੈ ਕੇ ਆਉਣਾ ਚਾਹੁੰਦਾ ਵੀ ਜੇ ਇੱਕ ਕਿੱਲੇ ਚੋਂ ਸੱਤਰ ਹਜ਼ਾਰ ਦਾ ਨੁਕਸਾਨ ਹੈ, ਅੱਸੀ ਹਜ਼ਾਰ ਦਾ ਲਾ ਲਓ, ਬਿਜਾਈ ਕਰਕੇ ਨੱਬੇ ਹਜ਼ਾਰ ਮੈਕਸਿਮਮ ਲਾ ਲਓ, ਲੱਖ ਰੁਪਈਆ ਕਰਕੇ ਲਾ ਲਓ, ਇੱਕ ਕਿੱਲੇ ਚੋਂ ਨੁਕਸਾਨ ਹੈ ਤੇ ਪੰਜ ਲੱਖ ਨੂੰ ਸਿੱਧਾ ਮਲਟੀਪਲਾਈ ਤੁਸੀਂ ਲੱਖ ਨਾ ਕਰੋ, ਨੁਕਸਾਨ ਕਿੰਨਾ ਹੋਇਆ ਤੇ ਸੋਲਾਂ ਸੌ ਕਰੋੜ ਕਿੱਥੇ ਲਾਉਣਾ?
ਵੀਹ ਉੱਤੇ ਵੀ ਲਾਈ ਬੈਠੇ ਆ,
ਨਹੀਂ ਤੇ ਦੂਜਾ ਬੀਜ ਦਾ ਤਾਂ ਕਰਤਾ ਚਲੋ, ਬੰਨਾਂ ਦੇ ਇੱਕ ਵੀ ਸਟੇਟਮੈਂਟ ਹੀ ਨਹੀਂ ਆਈ ਹਲੇ ਤੱਕ। ਮੈਨੂੰ ਤਾਂ ਕਿਤੇ ਨਹੀਂ ਤੁਸੀਂ ਕਿਸੇ ਨੇ ਦੱਸੀ ਬੰਨਾਂ ਦੇ ਜਿਹੜੇ ਜਿੰਨੇ ਟੁੱਟੇ ਸਾਰੇ ਜਿਹੜੇ ਆ ਸੰਗਤਾਂ ਦੇ ਸਹਿਯੋਗ ਨਾਲ ਬੰਨੇ ਗਏ ਹਲੇ ਤੱਕ ਜਿਹੜੇ ਬੰਨੇ। ਜੇ ਚੱਲ ਰਹੀ ਸੇਵਾ ਉਹ ਵੀ ਸੰਗਤ ਕਰ ਰਹੀ ਆ ਜਾਂ ਕੋਈ ਸੰਪਰਦਾ ਜਾਂ ਜਥੇਬੰਦੀਆਂ ਕਰ ਸਾਨੂੰ ਤਾਂ ਕਿਤੇ ਨਹੀਂ ਦਿਸੀਗੀ।
ਸਰਕਾਰ ਜ਼ੀਰੋ ਆ।
ਬੰਨ ਟੁੱਟਣਗੇ ਤਾਂ ਪਾਣੀ ਘਟੂਗਾ ਇੱਥੇ।
ਡੀਏਪੀ ਦਾ ਕੋਈ ਪ੍ਰਬੰਧ ਨਹੀਂਗਾ।
ਬੰਨ ਟੁੱਟਣਗੇ ਤਾਂ ਪਾਣੀ ਘਟੂਗਾ ਇੱਥੇ ਲੈਵਲ।
ਅੱਛਾ,
ਵੱਜਣ
ਨਹੀਂ, ਵਿਸਤਾਰ ਨਾਲ ਸਮਝੋ।
ਨਹੀਂ, ਮਤਲਬ ਡਿਟੇਲ ਚ ਦੱਸਿਓ ਬਸ, ਬੰਨ ਟੁੱਟਣਗੇ ਕਿਵੇਂ
ਤੇ ਇੱਥੇ ਪਾਣੀ ਆਪਣੇ ਆਪ ਹੀ ਘਟ ਜੂਗਾ, ਥੋੜਾ ਥੋੜਾ ਖਿੱਲਰ ਜੂ ਪਾਣੀ।
ਹੂੰ ਮਤਲਬ ਮਤਲਬ ਡੋਬਣਾ ਚਾਹੁੰਦੇ ਆ। ਚਲੋ ਹਾਂ, ਪਰ
ਹਾਂ ਬਿਲਕੁਲ।
ਡੀਏਪੀ ਦਾ ਕੋਈ ਪ੍ਰਬੰਧ ਨਹੀਂ ਵੀਰ ਜੀ।
ਹਾਂ, ਇੱਕ ਚੀਜ਼ ਹੋਰ ਆ, ਡੀਏਪੀ ਦੀ ਬਲੈਕ ਚੱਲ ਰਹੀ ਹੈ ਕਹਿੰਦੇ ਹੁਣ
ਵੀ ਆਪਣੇ ਸੋਲਾਂ ਸੌ ਸਤਾਰਾਂ ਸੌ ਨੂੰ ਬੋਰੀ ਦੇ ਰਹੇ ਆ। ਚਾਹੀਦਾ ਤਾਂ ਸਰਕਾਰ ਨੂੰ ਇਹ ਵੀ ਦਾਨੀ ਸੱਜਣ ਡੀਏਪੀ ਲੈਣਾ ਵੀ ਚਾਹੁੰਦੇ ਆ ਵੀ ਆਪਣੇ ਭਰਾਵਾਂ ਦੀ ਸਹਾਇਤਾ ਵਾਸਤੇ, ਮਿਲ ਨਹੀਂ ਰਹੀ, ਸਰਕਾਰ ਨਹੀਂ ਦੇ ਰਹੀ ਕੋਈ, ਤਾਂ ਡੀਏਪੀ ਤਾਂ ਪ੍ਰੋਵਾਈਡ ਕਰਾ ਦਿਓ ਵੀ ਅਸੀਂ ਆਪਣੇ ਕੋਲੋਂ ਪੈਸੇ ਲਾ ਕੇ, ਸੰਗਤ ਆਪਣੇ ਕੋਲੋਂ ਪੈਸੇ ਲਾ ਕੇ, ਐਨ ਆਰ ਆਈ ਭਰਾ ਪੈਸੇ ਲਾ ਕੇ ਖਰੀਦ ਕੇ ਜਿਹੜੇ ਵਿਚਾਰਿਆਂ ਦੀ ਫਸਲ ਖਰਾਬ ਹੋਈ ਆ ਉਹਨਾਂ ਨੂੰ ਖਰੀਦ ਕੇ ਤਾਂ ਦੇ ਦੇ। ਸਰਕਾਰ ਉਹ ਵੀ ਨਹੀਂ ਦੇ ਰਹੀ। ਉਹ ਤਾਂ ਇਹਨਾਂ ਦਾ ਪ੍ਰਬੰਧ ਕਰਨ ਦਾ ਹੱਕ ਬਣਦਾ ਨਾ ਸਰਕਾਰ ਦਾ ਵੀ ਡੀਏਪੀ ਮੁੱਲ ਵੇਚਣੀ ਆ, ਫ੍ਰੀ ਨਹੀਂ ਆਂਦੇ ਅਸੀਂ, ਅਸੀਂ ਨੇ ਮੁੱਲ ਹੀ ਸਾਡੇ ਭਰਾਵਾਂ ਨੂੰ ਦੇ ਦਿਓ, ਅਸੀਂ ਆਪ ਲੈ ਕੇ ਦੇ ਦਾਂਗੇ। ਸਾਡੀ ਉਹ ਵੀ ਨਹੀਂ ਦੇ ਰਹੇ। ਕੋਈ ਪ੍ਰਬੰਧ ਦੱਸ ਦਿਓ ਡੀਏਪੀ ਦਾ, ਰਹਿ ਹੀ ਨਹੀਂ ਲੱਗ ਰਿਹਾ। ਸੁਸਾਇਟੀ ਤੋਂ ਨਹੀਂ, ਸਰਕਾਰੀ ਸੁਸਾਇਟੀਆਂ ਚੋਂ ਨਹੀਂ ਮਿਲ ਰਹੀ। ਹਾਲਾਤ ਏਡੇ ਮਾੜੇ ਆ ਵੀ ਸਰਕਾਰੀ ਸੁਸਾਇਟੀਆਂ ਚੋਂ ਪਹਿਲੀ ਤੇ ਗੱਲ ਪਹਿਲ ਦੇ ਆਧਾਰ ਤੇ ਇਹਨਾਂ ਕਿਸਾਨਾਂ ਨੂੰ ਸਬਸਿਡੀ ਦੇ ਨਾਲ ਡੀਏਪੀ ਦੇ ਬੀਜ ਮਿਲਣਾ ਚਾਹੀਦਾ। ਜੇ ਤੁਸੀਂ ਨਹੀਂ ਦੇ ਸਕਦੇ ਸਬਸਿਡੀ, ਮੁੱਲ ਹੀ ਦੇ ਦਿਓ, ਦਿਓ ਪਹਿਲ ਦੇ ਆਧਾਰ ਤੇ ਵੀ ਪਹਿਲਾਂ ਹੀ ਡੁੱਬ ਚੁੱਕੇ ਆ ਤੇ ਹੁਣ ਹੀ ਇਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਇਹ ਥੋੜਾ ਲੈਣਾ 'ਚ ਲੱਗੇ ਰਹਿਣ ਡੀਏਪੀ ਲੈਣ ਨੂੰ। ਸਰਕਾਰ ਦਾ ਕਮ ਸੇ ਕਮ ਲੋਕਾਂ ਨਾਲ ਖੜਨ ਦਾ ਇੱਕ ਤਰੀਕਾ ਤਾਂ ਹੋਣਾ ਚਾਹੀਦਾ। ਜਿਹੜੀ ਚੀਜ਼ ਅਸੀਂ ਪ੍ਰੋਵਾਈਡ ਕਰ ਸਕੀਏ ਉਹ ਤਾਂ ਪ੍ਰੋਵਾਈਡ ਕਰੋ, ਲੋਕ ਮੁੱਲ ਲੈ ਲੈਣਗੇ। ਜੇ ਮੈਂ ਨਹੀਂ ਲੈ ਸਕਦਾ, ਮੇਰਾ ਕੋਈ ਭਰਾ ਮੇਰੀ ਮਦਦ ਕਰ ਦੂਗਾ, ਸਾਡੇ ਕੋਲ ਇਹ ਵੀ ਕੁਝ ਨਹੀਂ ਹੈਗਾ। ਤੇ ਉੱਥੇ ਵਿਧਾਨ ਸਭਾ 'ਚ ਚੁਟਕਲੇ ਸੁਣਾਈ ਜਾਂਦੇ।
ਝੋਨਾ ਦਿਖ ਰਿਹਾ ਛੇ ਛੇ ਫੁੱਟ ਚਲੋ ਇਹ ਟੇਢਾ ਹੋ ਗਿਆ, ਮਿੱਟੀ ਲੱਗ ਗਈ।
ਹਾਂਜੀ, ਹਾਂਜੀ,
ਪਰ ਇਹਨੂੰ ਵੀ ਕਿਸ ਤਰੀਕੇ ਦੇ ਨਾਲ ਜਾਂ ਸਾੜਨਾ ਪੈਣਾ ਜਾਂ ਕੋਈ ਚੱਕਣਾ ਪੈਣਾ ਜਾਂ ਕੁਝ ਕਰਨਾ ਪੈਣਾ, ਉੱਥੇ ਵੀ ਰੋਕ
ਰੋਕ ਇਹ ਆ ਵੀ ਇਸ ਤਰ੍ਹਾਂ ਹੁਣ ਸੈਟਲਾਈਟ ਚੱਲਦੇ ਦੋ ਮਿੰਟ 'ਚ ਪਰਚਾ ਕਰ ਦਿੰਦੇ ਜਿੱਥੇ ਅੱਗ ਲਾਓ।
ਹਾਂ,
ਦੋ ਮਿੰਟ ਨਹੀਂ ਲਾਉਂਦੇ। ਤੇ ਜਿੱਦਾਂ ਦੇ ਹੜ੍ਹ ਆਏ ਉਦੋਂ ਦੀ ਕੋਈ ਸੈਟਲਾਈਟ ਹੀ ਨਹੀਂ ਚੱਲੀ। ਅਸੀਂ ਕਿਸੇ ਦੀ ਸਾਰ ਹੀ ਨਹੀਂ ਲਈ ਵੀ ਤੇਰਾ ਘਰ ਢਹਿ ਗਿਆ। ਸਰਕਾਰ ਕੋਲ ਕੋਈ ਪ੍ਰੋਪਰ ਰਿਪੋਰਟ ਹੈਗੀ ਆ ਵੀ ਇੰਨੇ ਮਕਾਨ ਢਹਿ ਆ, ਇੰਨੇ ਡੰਗਰ ਮਰ ਗਏ ਆ, ਇੰਨੀ ਫਸਲ ਬਰਬਾਦ ਹੋ ਗਈ ਆ। ਹੁਣ ਇਹ ਤੁਸੀਂ ਇੱਥੇ ਮੇਰੇ ਸਾਹਮਣੇ ਅੱਗ ਲਾਓ, ਪੰਜਾਂ ਮਿੰਟਾਂ 'ਚ ਗੱਡੀਆਂ ਆ ਜਾਣੀਆਂ। ਉਹ ਸੈਟਲਾਈਟ ਕਿਉਂ ਨਹੀਂ ਚੱਲਦੀ ਜਿੱਥੇ ਸਾਡਾ ਨੁਕਸਾਨ ਹੋਇਆ? ਇਹ ਸੈਟਲਾਈਟ ਚੱਲਦੀ ਆ।
ਤੇ ਦੂਜੇ ਵੀ ਉਧਰ ਤੁਰੇ ਫਿਰਦੇ ਬਾਨਵੇਂ ਜਿਹੜੇ ਜਿੱਤੇ ਆ, ਉਹ ਤਰਨ ਤਾਰਨ ਦੀਆਂ ਇਲੈਕਸ਼ਨਾਂ ਦਾ ਤਾਂ ਇਹਨਾਂ ਨੂੰ ਪਤਾ। ਕੱਲ ਭਗਵੰਤ ਮਾਨ ਵੀ ਉੱਥੇ ਆ ਰਿਹਾ, ਇੱਥੇ ਇੱਕ ਮੈਨੂੰ ਲੱਗਦਾ ਇੱਕ ਗੇੜਾ ਮਾਰ ਕੇ ਚੱਲ ਗਿਆ, ਦੁਬਾਰਾ ਵੇਖਿਆ ਨੀ ਆਇਆ ਇੱਕ ਵਾਰੀ ਵੀ ਨਹੀਂ ਆਇਆ।
ਇੱਧਰ ਆਇਆ ਨਹੀਂ।
ਅਸੀਂ ਤਾਂ ਇੱਕ ਇੱਕ ਵੀਰ ਜੀ ਬੇਨਤੀ ਇਹ ਕਰਦੇ ਆ ਆਪਣੇ ਭਰਾਵਾਂ ਨੂੰ ਵੀ ਇੱਕ ਮਹੀਨੇ ਤੱਕ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰ ਦਈਏ। ਅੱਜ ਜੇ ਇਹ ਝੋਨਾ ਆਪਾਂ ਵਾਹ ਦਿੰਨੇ ਆ, ਜਿਹੜੇ ਖਰਾਬ ਹੋਇਆ ਫਸਲ ਵਾਹੁਣੇ ਆ ਟਰੈਕਟਰਾਂ ਨਾਲ, ਚਲੋ ਇਹ ਪਾਣੀ ਪੂਣੀ ਲਾ ਕੇ ਗਾਲ ਲੈਣਗੇ, ਕਣਕ ਇੱਕ ਮਹੀਨੇ ਨੂੰ ਬਿਜਾਈ ਸ਼ੁਰੂ ਹੋਣੀ ਅਸਲ 'ਚ, ਤੇ ਇਹ ਕਣਕ ਬੀਜੀ ਜਾਊਗੀ ਜੇ ਅੱਜ ਆਪਾਂ ਅੱਜ ਲੱਗਦੇ ਆ ਤੇ ਅੱਜ ਤੋਂ ਇੱਕ ਦੋ ਦਿਨਾਂ ਤੱਕ ਕੰਮ ਚੱਲ ਪਊ ਪ੍ਰੋਪਰ ਇਹਨਾਂ ਪਿੰਡਾਂ 'ਚ।
ਜੇ ਅੱਜ ਲੱਗਦੇ ਆ ਤਾਂ।
ਜਿਹੜੇ ਸੰਸਥਾਵਾਂ ਨੇ ਗੋਦ ਨਹੀਂ ਲਏ, ਇਹ ਪਿੰਡ ਵੀਰ ਤੁਹਾਨੂੰ ਕਰਨ ਵੀਰ ਕੀਰਤ ਵੀਰ ਹੋਣੀ ਲਿਸਟ ਦੇ ਦੇਣਗੇ, ਤੁਸੀਂ ਸਿੱਧੀ ਆਣ ਕੇ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ ਹੁਣ ਪੰਜਾਬੀ ਭਰਾਵਾਂ ਨੂੰ, ਸਰਕਾਰ ਤੋਂ ਆਸਾਂ ਛੱਡ ਦਿਓ, ਬਾਹਰ ਵਾਲਿਆਂ ਤੋਂ ਦਿੱਲੀ ਤੋਂ ਆਸਾਂ ਛੱਡ ਦਿਓ, ਤੁਹਾਡੀ ਬਾਂਹ ਨਹੀਂ ਕਿਸੇ ਨੇ ਫੜਨੀ। ਪੰਜਾਬੀ ਭਰਾਵਾਂ ਨੂੰ ਬੇਨਤੀ ਵੀ ਯਾਰ ਆਪਣੇ ਭਰਾਵਾਂ ਦੇ ਤਰਲੇ ਇਹਨਾਂ ਦਿੱਲੀ ਵਾਲਿਆਂ ਅੱਗੇ ਨਾ ਮਰਾਓ, ਤੁਸੀਂ ਆਣ ਕੇ ਇਹਨਾਂ ਦੀਆਂ ਬਾਹਾਂ ਬਣੋ। ਇੱਕ ਕਿਸਾਨ ਇੱਕ ਜ਼ਿਮੀਂਦਾਰ ਦੀ ਪੰਜ ਕਿੱਲੇ ਕਣਕ ਹੀ ਬੀਜੋ, ਪੰਜ ਨਹੀਂ ਬੀਜ ਸਕਦੀ ਦੋ ਹੀ ਬੀਜੋ, ਤੇ ਤੁਹਾਡੀ ਵੱਡੀ ਸੇਵਾ ਹੈ। ਤੁਸੀਂ ਪੰਜਾਬ ਨੂੰ ਮੁੜ ਵਸੇਬੇ ਨੂੰ ਆਪਣੇ ਪੈਰਾਂ ਤੇ ਖੜਾ ਕਰ ਸਕਦੇ ਹੋ। ਮੈਂ ਤਾਂ ਇੰਨੀਆਂ ਹੀ ਬੇਨਤੀਆਂ ਕਰਦਾ, ਸਰਕਾਰ ਤੇ ਆਸ ਨਾ ਰੱਖੋ। ਭਰਾਵਾਂ ਨੂੰ ਬੇਨਤੀ ਵੀ ਇਹਨਾਂ ਨੂੰ ਮੰਗਣ ਲਈ ਮਜਬੂਰ ਨਾ ਕਰੋ, ਆਪਣੇ ਆਪ ਖੁਦ ਆਣ ਕੇ ਜਿਹਦੀ ਕਿੱਲੇ ਦੀ ਸਮਰੱਥਾ ਉਹ ਕਿੱਲਾ ਬੀਜੇ, ਜਿਹਦੀ ਦੋ ਦੀ ਸਮਰੱਥਾ ਦੋ ਬੀਜੇ, ਜਿਹਦੀ ਪੰਜ ਦੀ ਸਮਰੱਥਾ ਪੰਜ ਬੀਜੇ। ਨਹੀਂ ਸੰਸਥਾ ਨਾਲ ਜੁੜਨਾ ਨਾ ਜੁੜੋ, ਅਸੀਂ ਨਹੀਂ ਚਾਹੁੰਦੇ ਕਿ ਸੰਸਥਾ ਨਾਲ ਜੁੜੋ, ਆਪਣੇ ਆਪ ਆਓ ਆ ਵੇਖ ਕੇ ਇੱਕ ਭਰਾ ਨੂੰ ਆਖੋ ਤੇਰੀ ਪੰਜ ਕਿੱਲੇ ਬੀਜਾਂਗੇ, ਤੇਰੀ ਦੋ ਕਿੱਲੇ ਬੀਜ, ਯਾਰ ਉੱਠ ਪਊਗਾ ਉਹ, ਇੰਨੇ ਨਾਲ ਹੀ ਹੌਸਲਾ ਫੜ ਜੂਗਾ ਵੀ ਮੇਰੀ ਪਹਿਲੀ ਮਰ ਗਈ, ਅਗਲੀ ਮੇਰੀ ਬੀਜ ਗਏ ਮੇਰੇ ਭਰਾ, ਆਸ ਵਾਜੂਗੀ। ਇਹਨਾਂ ਦਾ ਇਹ ਹਾਲਾਤ ਹੈ ਵੀ ਯਾਰ ਆੜ੍ਹਤੀਏ ਪੈਸੇ ਨਹੀਂ ਦੇ ਰਹੇ ਵੀ ਯਾਰ ਤੂੰ ਤਾਂ ਝੋਨਾ ਨਹੀਂ ਲੈ ਗਿਆ, ਤੈਨੂੰ ਗਾਂਹ ਵਿਆਜੀ ਪੈਸੇ ਕਿੱਥੋਂ ਦੇਈਏ। ਅੱਜ ਹਾਲਾਤ ਇਹ ਵੀ ਕਿਸਾਨ ਦਵਾਈ ਲੈਣ ਪੱਖੋਂ ਮਜਬੂਰ ਆ ਵੀ ਮੈਂ ਆਪਣੇ ਬੱਚਾ ਬਿਮਾਰ ਦੀ ਮੈਂ ਦਵਾਈ ਲੈ ਪੈਸੇ ਕਿੱਥੋਂ ਲਿਆਵਾਂ, ਮੇਰਾ ਬੱਚਾ ਪੜ੍ਹਦਾ ਦੀ ਫੀਸ ਕਿੱਥੋਂ ਤਾਰਾਂ।
ਇੱਕ ਚੀਜ਼ ਹੋਰ ਦੱਸਿਓ ਵੀ ਜੇ ਹੁਣ ਮੰਨ ਲਓ ਵੀ ਆ ਤਵੀਆਂ ਨਾਲ ਕੰਮ ਲੋਟ ਨਹੀਂ ਆ ਰਿਹਾ, ਸੁਪਰ ਸੀਡਰ ਇੱਥੇ ਹੈਗੇ ਆ?
ਨਹੀਂ, ਸੰਗਤ ਕਰ ਸਕਦੀ ਸੇਵਾ।
ਨਹੀਂ ਮਤਲਬ ਸੁਪਰ ਸੀਡਰ ਤੁਹਾਡੇ ਏਰੀਏ 'ਚ ਹੈਗੇ ਆ?
ਹੈਗੇ ਤਾਂ ਹੈਗੇ, ਘੱਟ ਆ।
ਘੱਟ ਆ, ਪਰ ਮਤਲਬ ਜੇ ਕਿਸੇ ਨੇ ਸੇਵਾ ਲੈ ਕੇ ਆਉਣੀ ਫੋਰ ਬਾਈ ਫੋਰ ਤੇ ਸੁਪਰ ਸੀਡਰ ਟਰੈਕਟਰ
ਟਰੈਕਟਰ ਤੇ ਸੁਪਰ ਸੀਡਰ
ਆਉਣ ਵਾਲੇ ਦਿਨਾਂ 'ਚ ਪੰਦਰਾਂ ਵੀਹ ਦਿਨਾਂ ਤੱਕ ਜਦੋਂ ਕਣਕ ਬੀਜਾਂਗੇ ਉਦੋਂ ਲੋੜ ਪੈਣੀ ਸੁਪਰ ਸੀਡਰ ਦੀ।
ਇੱਕ ਬੇਨਤੀ ਹੈ ਨਾ ਵੀਰ ਜੀ, ਹੁਣ ਸੁਪਰ ਸੀਡਰ ਪਤਾ ਕੀ ਹੈ, ਹੁਣ ਆਪਾਂ ਇਹਨਾਂ ਨੂੰ ਤਵੀਆਂ ਨਾਲ ਵਾਹ ਦਾਂਗੇ ਖੜੇ ਝੋਨੇ ਨੂੰ, ਫਿਰ ਸੁਪਰ ਸੀਡਰ ਸੌਖਾ ਚੱਲ ਜੂਗਾ। ਵੀ ਕਣਕ ਪਾਣੀ ਆ ਜਾਊਗਾ, ਇੱਕ ਪਾਣੀ ਦੇ ਬੱਤਰ ਆ ਕੇ ਉਹਨੇ ਚਿਰ ਨੂੰ ਗਲ ਗੁਲ ਜਾਊਗਾ, ਡਿੱਗ ਪਊਗਾ, ਖੜਾ ਗਲਣਾ ਨਹੀਂ ਇਹ।
ਉੱਤੋਂ ਪਾਣੀ ਦੇ ਬੱਤਰ ਹਾਂ,
ਹਰਿਆ ਹੁੰਦਾ ਜਾਂਦਾ ਦੁਬਾਰਾ ਵੇਖੋ ਨਾ ਫੁੱਟਦਾ ਆਉਂਦਾ ਫਸਲ ਜਿਹੜੀ ਝੋਨਾ ਨਾ ਇਹ ਆਪਣੇ ਟਾਈਮ ਤੋਂ ਬਾਅਦ ਫੇਰ ਫੁੱਟ ਆਉਂਦਾ, ਬੁੱਥੇ ਫੁੱਟ ਆਉਂਦੇ, ਆਪਾਂ ਵੱਢਿਆ ਹੋਵੇ ਨਾ ਝੋਨਾ ਦਸ ਦਿਨ ਬਾਅਦ ਫੇਰ ਫੁੱਟ ਆਉਂਦਾ। ਹੁਣ ਇਹ ਵੀ ਜੇ ਤਾਂ ਜ਼ਿਆਦਾ ਦਿਨ ਲੈਨੇ ਤਾਂ ਤਵੀਆਂ ਨੇ ਵਾਹੁਣਾ ਨਹੀਂ, ਹਰਿਆ ਹੋਏ ਨਾ ਜ਼ਿਆਦਾ। ਹੁਣ ਇਹਨੂੰ ਵਾਹਾਂਗੇ ਗਲ ਜੂਗਾ ਪ੍ਰੋਪਰ, ਤੇ ਵੀਹ ਦਿਨ ਪੱਚੀ ਦਿਨ ਮਹੀਨੇ ਤੱਕ ਆਪਾਂ ਕਣਕ ਦੀ ਬਿਜਾਈ ਵੀ ਕਰਕੇ ਇਹ ਆਪਣੇ ਪੈਰਾਂ ਦੇ ਮੁੜ ਖੜੇ ਹੋ ਜਾਣਗੇ।
ਹੂੰ
ਇਹੋ ਹੀ ਅਪੀਲ ਕਰਦੇ ਆਪਣੇ ਭਰਾਵਾਂ ਨੂੰ, ਸਰਕਾਰ ਨੂੰ ਨਹੀਂ ਅਪੀਲ ਕਰਦੇ, ਆਸ ਨਹੀਂ ਹੈਗੀ, ਕਿਉਂਕਿ ਤੁਹਾਡੀ ਸੈਟਲਾਈਟ ਅੱਜ ਚੱਲ ਪਈ ਡੇਢ ਮਹੀਨੇ ਬਾਅਦ, ਤੇ ਡੇਢ ਮਹੀਨਾ ਪਹਿਲਾਂ ਨਹੀਂ ਚੱਲੀ ਵੀ ਆਹ ਬੰਨ ਮਾੜਾ ਸੀ, ਇਹਨੂੰ ਬੰਨ ਦਈਏ, ਬੰਨ ਤੇ ਮਿੱਟੀ ਪਾ ਲਈਏ, ਇੱਥੋਂ ਟੁੱਟ ਸਕਦਾ ਹੈ। ਕੋਈ ਤੁਹਾਡਾ ਸਰਕਾਰੀ ਅਧਿਕਾਰੀ ਨਹੀਂ ਆਇਆ, ਕੋਈ ਡੀਸੀ ਨਹੀਂ ਪਹੁੰਚਿਆ। ਅੱਜ ਇੱਥੇ ਡੀਸੀ, ਐਸਐਚਓ, ਬੜੇ ਬੜੇ ਅਫਸਰ ਪਹੁੰਚ ਜਾਂਦੇ, ਮਾੜੀ ਜਿਹੀ ਅੱਗ ਲਾ ਕੇ ਵੇਖੋ ਪੰਜ ਮਿੰਟ ਨਹੀਂ ਲੱਗਣੇ।
ਪੂਰੀ ਸੰਸਥਾਵਾਂ ਚਲੋ ਜੋ ਵੀ ਕੰਮ ਕਰ ਰਹੀਆਂ, ਪਤਾ ਨਹੀਂ ਮੈਨੂੰ ਠੀਕ ਹੈ ਗਲਤ ਆ, ਪਰ ਜੇ ਜਿਵੇਂ ਸੰਗਤ ਦਾ ਹੜ੍ਹ ਆਇਆ ਲੋਕਾਂ ਨੇ ਸਾਂਭ ਲਏ ਲੋਕ, ਜੇ ਇਹ ਨਾ ਸਾਂਭਣ, ਸਰਕਾਰ ਦੇ ਹੱਥ ਵਸ ਹੁਣ ਬਾਂਗ ਪੈ ਜੇ।
ਮਰ ਗਏ ਲੋਕ ਭਾਜੀ।
ਉਹ ਮਾਰ ਦੇਣੇ ਲੋਕ, ਲੋਕਾਂ ਨੂੰ ਮਾਰ ਦੇਣਾ ਇਹਨਾਂ ਨੇ।
ਇਹਨਾਂ ਨੇ ਅਸਲ 'ਚ ਤਾਂ ਇਹਨਾਂ ਲੋਕਾਂ ਨੂੰ, ਸਰਕਾਰ ਨੂੰ ਪਤਾ ਕੀ, ਉਹਨਾਂ ਨੂੰ ਇਹਨਾਂ ਦੀ ਤੜ ਚੈੱਕ ਕੀਤੀ ਪੰਜਾਬੀਆਂ ਦੀ ਵੀ ਇਹਨਾਂ ਨੇ ਬਾਂਹ ਨਹੀਂ ਫੜਨੀ, ਵੀ ਖਰੇ ਫੁਕਰੇ ਹੀ ਆ, ਟਰੈਕਟਰਾਂ ਜੋਗੇ ਰਹਿ ਗਏ ਆ। ਪਰ ਪੰਜਾਬ ਨੇ ਇੱਕ ਗੱਲ ਯਾਦ ਕਰਾਤੀ ਨਾ ਵੀ ਅਸੀਂ ਆਪਦੇ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਖੜੇ ਆ। ਨਾ ਪਸ਼ੂਆਂ ਦੇ ਰਾਸ਼ਨ ਦੀ ਕਮੀ ਆਉਣ ਦਿੱਤੀ, ਨਾ ਭਰਾਵਾਂ ਨੂੰ ਕੋਈ ਖਾਣ ਪੀਣ ਦੀ ਕਮੀ। ਅੱਗੇ ਵੀ ਅਸੀਂ ਇਹਨਾਂ ਭਰਾਵਾਂ ਨਾਲ ਵਾਅਦਾ ਕਰਦੇ ਹਾਂ ਵੀ ਅੱਗੇ ਵੀ ਕੋਈ ਕਮੀ ਨਹੀਂ ਆਉਂਦੀ। ਬੀਜ ਵੀ ਵਾਧੂ ਹੋਊਗਾ, ਡਾਈ ਵੀ ਵਾਧੂ ਹੋਊਗੀ, ਡੀਜ਼ਲ ਵੀ ਵਾਧੂ ਹੋਊਗਾ, ਟਰੈਕਟਰ ਵੀ ਵਾਧੂ ਹੋਣਗੇ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਨਾ ਮੈਂ ਐਡੇ ਐਡੇ ਟਰੈਕਟਰ ਕਰਨੇ ਕੀ ਆ, ਵੀ ਆਹ ਐਡੇ ਐਡੇ ਟਰੈਕਟਰ ਲਈ ਫਿਰਦੇ ਫੁਕਰੇ ਆ, ਉਹਨੂੰ ਦੱਸਣਾ ਵੀ ਆਹ ਵੱਡੇ ਟਰੈਕਟਰਾਂ ਨੇ ਵਗਣ ਦਈਆਂ ਆ, ਆਹ ਫੋਰ ਬਾਈ ਫੋਰ ਆ ਨਾ ਜਿਹੜੇ, ਇਹ ਵਾਹੁਣਗੇ ਖੜੇ ਝੋਨੇ ਵਾਲੇ ਖਰਾਬ ਹੋਏ ਆ।
ਆ ਖੜਾ ਹੋ।
ਟਰੈਕਟਰ ਐਵੇਂ ਨਹੀਂ ਰੱਖੇ ਜੱਟਾਂ ਨੇ, ਬੜੇ ਬੜੇ ਜਿਹੜੇ ਵੇਰੇ ਕੰਮ ਇਹਨਾਂ ਟਰੈਕਟਰਾਂ ਨੇ ਕਰਨੇ ਜਿਹੜੇ ਤੁਹਾਡੇ ਤੋਂ ਨਹੀਂ ਹੋਏ। ਜਿਹੜੇ ਲੱਖਾਂ ਕਰੋੜਾਂ ਟੈਕਸ ਸਾਡੇ ਤੋਂ ਲੈਂਦੇ, ਜੋ ਇਹ ਸੂਈ ਲੈਣ ਜਾਈਏ ਨਾ ਬਾਜ਼ਾਰ ਨੂੰ, ਉਹ ਵੀ ਟੈਕਸ ਪੇ ਕਰਕੇ ਆਉਣੇ। ਜੇ ਆ ਡੀਜ਼ਲ ਲੈਣ ਜਾਂਦੇ, ਉੱਤੇ ਵੀ ਟੈਕਸ ਪੇ ਕਰਦੇ ਆ। ਜੇ ਸਾਡਾ ਬੱਚਾ ਸਕੂਲ ਪੜ੍ਹ ਰਿਹਾ, ਉੱਤੇ ਟੈਕਸ ਪੇ ਕਰਦੇ ਆ। ਯਾਰ ਇਹ ਕਿੱਧਰ ਜਾਣਗੇ ਇੱਕ ਪਰਿਵਾਰ ਸਾਡਾ? ਨਾ ਕਿਤੇ ਕਿੱਲਾ ਕਿੱਲਾ ਇੱਕ ਫਸਲ ਬੀਜੀ, ਉਹਦਾ ਝਾੜ ਘੱਟ ਕਰ ਜਾਣਾ ਕਿਸਾਨ, ਉਹਦਾ ਵੀ ਪੁੱਤਾਂ ਵਰਗੀ ਫਸਲ ਹੁੰਦੀ, ਉਹਦਾ ਵੀ ਦਰਦ ਆਪਣੇ ਦਿਲ ਤੇ ਲਾ ਲੈਂਦਾ, ਯਾਰ ਮੇਰਾ ਝਾੜ ਘਟ ਗਿਆ, ਯਾਰ ਇਹਨਾਂ ਨੂੰ ਤਾਂ ਆਸ ਹੀ ਮੁੱਕ ਗਈ। ਹਜੇ ਅੱਜ ਫਸਲ ਬੀਜਦੇ ਆ ਤੇ ਛੇ ਮਹੀਨੇ ਲੱਗਣੇ ਆ, ਛੇ ਮਹੀਨੇ ਬਾਅਦ ਕਣਕ ਵੱਢਣੀ ਜਾ ਕੇ ਮਾਰਚ 'ਚ, ਮਾਰਚ 'ਚ ਜਾ ਕੇ ਪੈਰਾਂ ਤੇ ਖੜੇ ਹੋਣਗੇ, ਮਾਰਚ ਅਪ੍ਰੈਲ 'ਚ ਪੈਰਾਂ ਤੇ ਖੜੇ ਨਹੀਂ ਪ੍ਰੋਪਰ ਇਹ ਹੋ ਜਾਊਗਾ ਇਹਨਾਂ ਨੂੰ ਵੀ ਅੱਗੇ ਪੈਸੇ ਪੂਸੇ ਇੱਕ ਦੂਜੇ ਤੋਂ ਉਧਾਰੇ ਸੁਧਾਰੇ ਵਿਆਜੀ ਮਿਲਣੇ ਸ਼ੁਰੂ ਹੋ ਜਾਣਗੇ, ਆਸ ਵੱਜ ਜੂਗੀ।
ਅਪ੍ਰੈਲ ਚ।
ਜੇ ਅੱਜ ਨਹੀਂ ਇਹ ਪੈਰਾਂ ਤੇ ਖੜੇ ਹੋ ਸਕਦੇ, ਕਦੀ ਨਹੀਂ ਉੱਠ ਸਕਦੇ। ਇਹ ਭਰਾ ਮਾਰੂ ਜੰਗ ਨਾ ਬਣਨ ਦਿਓ, ਭਰਾਵਾਂ ਦੀਆਂ ਬਾਹਾਂ ਬਣ ਕੇ ਖੜ ਜਾਓ। ਅਸੀਂ ਤਾਂ ਇਹੋ ਹੀ ਅਪੀਲ ਕਰਦੇ ਹਾਂ।
ਹੂੰ
ਅੱਠ ਅੱਠ ਹਜ਼ਾਰ ਦਾ ਡੀਜ਼ਲ ਇੱਕ ਕਿੱਲੇ ਤੇ ਲੱਗਣਾ ਜੇ, ਤੇ ਡੀਏਪੀ ਦਾ ਰੇਟ ਤੁਹਾਨੂੰ ਪਤਾ ਹੀ ਹੈ, ਬੀਜ ਦਾ ਵੀ ਸਾਢੇ ਚੌਦਾਂ ਸੌ ਦਾ ਗੱਟਾ। ਤੇ ਖਰਚਾ ਜਿਹੜਾ ਹੁਣ ਜ਼ਮੀਨਾਂ ਤੇ ਆਉਣਾ ਵੱਧ ਤੋਂ ਵੱਧ। ਇੱਥੇ ਐਨ ਆਰ ਆਈ ਭਰਾਵਾਂ ਨੂੰ ਅਸੀਂ ਵਾਰ-ਵਾਰ ਪਹਿਲੇ ਦਿਨੋਂ ਕਹਿੰਦੇ ਹਾਂ ਕਿ ਆਪਦੇ ਪਿੰਡਾਂ 'ਚ ਹਲੇ ਰੁਕ ਜਾਓ, ਨਾ ਭੇਜਿਓ। ਪੈਸੇ ਭੇਜ ਕੇ ਪਿੰਡਾਂ ਵਾਲਿਆਂ ਨੂੰ ਤੇ ਇੱਥੇ ਭੇਜ ਦਿੰਦੇ ਰਾਸ਼ਨ ਦੇ ਕੇ, ਅਸੀਂ ਉਦੋਂ ਵੀ ਰੋਕਦੇ ਹਾਂ। ਹੁਣ ਲੋੜ ਆ ਡੀਜ਼ਲ, ਲੋੜ ਪੈਣੀ ਵੱਧ ਤੋਂ ਵੱਧ, ਤੇ ਨਾਲ ਹੀ ਬੀ ਡੀਏਪੀ। ਖਾਸ ਕਰ ਅਸੀਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ ਸਾਡੇ ਕੋਲ ਰਾਜਸਥਾਨ ਇੱਥੋਂ ਹਰਿਆਣੇ ਤੋਂ ਚੱਲ ਕੇ ਯੂਪੀਓਂ ਆਉਂਦੇ ਸੀ, ਰਾਜਸਥਾਨ ਓਏ ਇਹਨਾਂ ਨੂੰ ਉਧਰੋਂ ਇਹ ਚੱਲਿਆ ਵੀਰ, ਉੱਥੇ ਮੀਟਿੰਗ ਆ ਤੇ ਉੱਥੇ ਜਾ ਕੇ ਕਰਨੀ ਸਲਾਹ।
ਆਓ ਵੀ ਰਾਜਸਥਾਨ ਵਾਲਿਓ, ਆ ਵੀ ਆ ਗਏ, ਆ ਵੀ ਆ ਗਏ। ਹਾਂ,
ਡੀਏਪੀ ਉਧਰੋਂ ਮਿਲ ਸਕਦੀ ਆਪਣੇ, ਜੇ ਔਖੀ ਮਿਲਦੀ ਉੱਥੋਂ ਜੇ ਮਿਲ ਜੇ ਤੇ ਆਪਾਂ ਲਿਆ ਸਕਦੇ ਹਾਂ।
ਉਹ ਕਿਤੇ ਨਾ ਹੋਵੇ ਬਾਰਡਰ ਟਪਾਉਣ ਲੱਗੇ ਘੇਰ ਲੈਣ ਵੀ। ਹਾਂਜੀ, ਕਿੱਧਰ ਚੁਬਾਰੀ?
ਨਹੀਂ, ਸੇਵਾ ਚਲੋ ਇੰਨੀ ਕੁ ਤਾਂ ਸ਼ਰਮ ਇਹ ਵੀ ਮੰਨਣਗੇ, ਬਾਰਡਰ ਤਾਂ ਉਹ ਵੀ ਨਹੀਂ ਰੁਕੇ ਵੈਸੇ, ਪਰ ਇੰਨੀ ਕੁ ਸ਼ਰਮ ਤਾਂ ਇਹ ਵੀ ਮੰਨਣਗੇ ਵੀ ਆਪਦੇ ਭਰਾਵਾਂ ਦੀ ਸੇਵਾ ਕਰਨ ਚੱਲੇ ਆ।
ਬਾਰਡਰ ਦਿੱਲੀ ਵਾਲਾ ਨਹੀਂ ਰੁਕਿਆ।
ਇਹ ਇਹ ਪਿੰਡਾਂ 'ਚ ਨਾ ਜਿਹੜੇ ਪਿੰਡ ਬਚੇ ਆ, ਮੇਰਾ ਪਿੰਡ ਨਾਰਲੀ ਆ ਹਲਕਾ ਖੇਮਕਰਨ ਚੋਂ, ਤੇ ਜਿਹੜਾ ਜਿਸ ਤਰ੍ਹਾਂ ਸਾਡੇ ਪਿੰਡ ਬਚੇ ਆ, ਅਸੀਂ ਇੱਕ ਲਹਿਰ ਚਲਾਈ ਪਿੰਡਾਂ ਦੇ ਨੌਜਵਾਨਾਂ ਨੇ ਸਾਂਝੇ ਤੌਰ ਤੇ ਪਿੰਡ 'ਚ ਗੇੜਾ ਦਿੱਤਾ ਇੱਕ ਵੀ ਯਾਰ ਆਪਾਂ ਭਰਾਵਾਂ ਦੀ ਬਾਂਹ ਫੜੀਏ, ਆਪਾਂ ਬਚੇ ਆ। ਤੇ ਸਾਨੂੰ ਪਰਿਵਾਰਾਂ ਨੇ ਕਿਸੇ ਨੇ ਡਰਮ ਡੀਜ਼ਲ ਦੇ ਦਿੱਤਾ, ਕਿਸੇ ਨੇ ਦਸ ਹਜ਼ਾਰ ਰੁਪਈਆ ਦਿੱਤਾ। ਅਸੀਂ ਤਕਰੀਬਨ ਦੋ ਦਿਨ ਪਿੰਡ 'ਚ ਵਿਚਰੇ, ਸਾਨੂੰ ਛੇ ਤੋਂ ਸੱਤ ਲੱਖ ਰੁਪਈਆ ਗਰਾਹੀ ਹੋ ਗਈ ਵੀ ਯਾਰ ਆਪਾਂ ਤੇ ਨੌਜਵਾਨਾਂ ਨੇ ਇਹ ਵੀ ਆਖਿਆ ਵੀ ਟਰੈਕਟਰ ਵੀ ਨਾਲ ਖੜਾਂਗੇ ਆਉਣ ਵਾਲੇ ਦਿਨਾਂ 'ਚ ਅਸੀਂ ਆਪਦੇ ਪਿੰਡ ਨਾਰਲੀ ਵੱਲੋਂ, ਕਿਸੇ ਪਾਰਟੀ ਵੱਲੋਂ ਨਹੀਂ, ਉਹ ਪਿੰਡ ਵੱਲੋਂ ਸਾਰੀ ਸੰਸ- ਪਿੰਡ ਵਾਲੇ ਇਕੱਠੇ ਹੋ ਕੇ ਵੀਰ ਪਿੰਡ 'ਚੋਂ ਗਰਾਹੀ ਕੀਤੀ ਉਹਨਾਂ ਤੇ ਆਪਦੇ ਟਰੈਕਟਰ ਲੈ ਕੇ ਉਹ ਵੀ ਆਉਣ ਵਾਲੇ ਦਿਨਾਂ 'ਚ ਪਿੰਡਾਂ 'ਚ ਪਹੁੰਚਣਗੇ। ਮੈਂ ਤਾਂ ਇਹੋ ਅਪੀਲ ਕਰਦਾ, ਪਿੰਡਾਂ 'ਚ ਤੁਸੀਂ ਥੋੜੀ ਥੋੜੀ, ਆਪਾਂ ਮੇਲਿਆਂ ਵਾਲੀ ਗਰਾਹੀ ਕਰਦੇ ਆ, ਕੋਈ ਵੀ ਪੰਜਾਬ ਤੇ ਭੀੜ ਪੈਂਦੀ ਆਪਾਂ ਗਰਾਹੀਆਂ ਕਰਦੇ ਪਿੰਡਾਂ 'ਚ, ਲੰਗਰ ਲਾਉਣ ਵਾਸਤੇ ਕਰਦੇ ਆ। ਯਾਰ ਇਹ ਵੀ ਇੱਕ ਲੰਗਰ ਆ, ਇੱਥੇ ਡੀਏਪੀ ਦਾ ਲੰਗਰ ਲਾ ਦਿਓ।
ਪਰ ਇੱਥੇ ਇੱਥੇ ਇੱਕ ਬੜੀ ਇੱਥੇ ਇੱਕ ਬੜੀ ਹੋਰ ਇੰਪੋਰਟੈਂਟ ਚੀਜ਼ ਆ ਜਿਹੜੀ ਦੱਸਣੀ ਆ ਕਿ ਬਹੁਤ ਸੰਗਤ ਮਾਲਵੇ ਦੀ ਇੱਥੋਂ ਬਾਬਾ ਬੁੱਢਾ ਸਾਹਿਬ ਜਾਂਦੀ ਆ।
ਹਾਂਜੀ,
ਬਾਬਾ ਬੁੱਢਾ ਸਾਹਿਬ ਹੁਣ ਮੇਲਾ ਸ਼ੁਰੂ ਹੋ ਗਿਆ, ਅੱਠ ਦਸ ਦਿਨ ਸੰਗਤ ਪੈਦਲ ਯਾਤਰਾ ਹੀ ਲੰਘਣੀ ਹੈ ਨਾ।
ਸ਼ੁਰੂ ਹੋ ਗਿਆ,
ਪਰ ਮੇਨ ਗੱਲ ਇਹ, ਸਾਰੇ ਲੋਕ ਮਾਰੇ ਗਏ, ਪਰ ਇਹਨਾਂ ਦੇ ਹਰੇਕ ਪਿੰਡ 'ਚ ਲੰਗਰ ਲੱਗਿਆ।
ਮਾਰੇ ਲੰਗਰ। ਮੈਂ ਨਾ ਚੜ੍ਹਦੀ ਕਲਾ ਵੀ ਅਸੀਂ ਪਿੱਛੇ ਵੀਰ ਪਿੱਛੇ ਮੱਝ ਪੰਜਾਬ ਦੀ ਪੰਜਾਬ ਦੀ ਪੰਜਾਬੀ ਦੇ ਇੱਥੋਂ ਦਿਸਦੀ ਆ।
ਆ ਤਿੰਨ ਲੰਗਰ ਲੱਗੇ ਇੱਥੇ। ਇਹੀ ਤਾਂ ਚੜ੍ਹਦੀ ਕਲਾ ਮਾਝੇ ਦੀ। ਹਾਂ
ਅਸੀਂ ਪਿੱਛੋਂ ਲੰਘ ਰਹੇ ਸੀ, ਉੱਥੇ ਲੰਗਰ ਲੱਗਾ, ਫਸਲ ਸਾਰੀ ਮਰੀ। ਤੇ ਮੈਂ ਵੀਰ ਮੇਰੇ ਨਾਲ ਜਾਸੀ, ਮੈਂ ਇਹਨੂੰ ਗੱਲ ਕਰਨਾ, ਮੈਂ ਕਿਹਾ ਵੇਖ ਯਾਰ ਇਹਨਾਂ ਦਾ ਜਿਗਰੇ ਵੇਖ, ਮੈਂ ਕਿਹਾ ਘਰੇ ਇੱਕ ਦਿਨ ਆਟਾ ਨਾ ਹੋਵੇ ਤਾਂ ਫਿਕਰ ਪਿਆ ਹੁੰਦਾ ਰਾਤ ਦੀ ਰੋਟੀ ਕਿੱਥੋਂ ਲਾਉਣੀ।
ਹੂੰ
ਮੈਂ ਕਿਹਾ ਯਾਰ ਇਹ ਸਾਲ ਪਿੱਛੇ ਪੈ ਗਏ ਆ ਤੇ ਲੰਗਰ ਲਾ ਕੇ ਬੈਠੇ, ਰਾਹੀਆਂ ਨੂੰ ਭੁੱਖੇ ਨਹੀਂ ਜਾਣ ਦੇਣਾ ਵੀ ਗੁਰੂ ਘਰ ਚੱਲੇ ਆ।
ਹਾਂ,
ਗੁਰੂ ਪ੍ਰਤੀ ਪ੍ਰਤੀ ਸਤਿਕਾਰ, ਪ੍ਰਬੰਧ, ਰਿਹਾਇਸ਼ਾਂ ਬਣਾਈਆਂ, ਖਾਣੇ ਪਾਣੀ ਦਾ ਪ੍ਰਬੰਧ ਪੂਰਾ ਹੈ, ਹਰ ਇੱਕ ਚੀਜ਼ ਪ੍ਰੋਵਾਈਡ ਕਰਾਉਣ ਦੇ, ਵੀ ਰਾਤ ਰਹੋ, ਨਹਾਉਣ ਧੋਣ ਦਾ ਪ੍ਰਬੰਧ ਸਾਰਾ ਕੁਝ ਕਰਕੇ ਦੇ ਦੇ।
ਰਹਿਣ ਲਈ ਉਹਨਾਂ ਦੇ ਮਤਲਬ ਕਿ ਰਿਹਾਇਸ਼ਾਂ ਬਣਾਈਆਂ ਹੋਈਆਂ ਇਹਨਾਂ ਨੇ। ਹਾਂ
ਹਾਲਾਂਕਿ ਆਪ ਇਹ ਪਿਛਲਾ ਡੇਢ ਮਹੀਨਾ ਇਹਨਾਂ ਉਹ ਸੰਤਾਪ ਹੰਢਾਇਆ ਹੈ ਵੀ ਜਿਹੜਾ ਆਪਾਂ ਦੱਸ ਨਹੀਂ ਸਕਦੇ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਜਿਹੜਾ ਸੰਤਾਪ ਇਹਨਾਂ ਲੋਕਾਂ ਹੰਢਾਇਆ। ਗੱਲ ਕਰਨੀ ਔਖੀ ਹੋਈ ਪਈ ਆ, ਕਹਿਣਾ ਸੌਖਾ ਪਰ ਜਿਹਦੇ ਤੇ ਬੀਤਦੀ ਉਹਨੂੰ ਪਤਾ ਹੈ ਹੰਢਾਇਆ ਕਿੱਦਾਂ ਗਿਆ।
ਹੂੰ
ਬੜਾ ਔਖਾ ਸਮਾਂ। ਮੈਂ ਤਾਂ ਪੰਜਾਬੀਆਂ ਨੂੰ ਵਾਰ-ਵਾਰ ਅਪੀਲ ਕਰਦਾ ਵੀ ਆਪਣੇ ਭਰਾਵਾਂ ਨਾਲ ਖੜ ਜਾਓ, ਇਹਨਾਂ ਨੂੰ ਕਿਸੇ ਦੇ ਅੱਗੇ ਹੱਥ ਡਾਉਣ ਲਈ ਮਜਬੂਰ ਨਾ ਕਰੋ, ਆਪ ਇਹਨਾਂ ਦੀਆਂ ਬਾਹਾਂ ਬਣ ਜਾਓ।
ਹੂੰ
ਕਿੱਲੇ ਦਾ ਇੱਕ ਭਰਾ ਇੱਕ ਕਿੱਲਾ ਹੀ ਪੈਲੀ ਬੀਜੇ ਤਾਂ ਵੀ ਤੁਸੀਂ ਇਹ ਥਰ ਕਰ ਜਾਓਗੇ, ਪੰਜਾਬ ਨੂੰ ਜਿਤਾ ਦੋਗੇ ਯਾਰ ਤੁਸੀਂ, ਤਾਂ ਵੀ ਜਿਤਾ ਦੋਗੇ।
ਮਤਲਬ ਕਿ ਬਿਲਕੁਲ। ਹੂੰ ਹੂੰ ਹੁਣ ਫਿਰੋਜ਼ਪੁਰ ਦੇ ਚਾਲੀ ਪੰਜਾਹ ਪਿੰਡ ਹੋਣੇ ਇੱਥੇ,
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਕੰਮ ਕਰ ਜਾਓ।
ਹੋਣਗੇ।
ਚਾਲੀ ਪੰਜਾਹ ਪਿੰਡ ਤੇ ਬਾਕੀ ਸਾਰਾ ਫਿਰੋਜ਼ਪੁਰ ਸੁੱਕਾ ਪਿਆ ਜੇ, ਸਾਂਭੇ ਤਾਂ ਕੋਈ
ਸਾਰੇ ਸਾਰੇ ਫਿਰੋਜ਼ਪੁਰ ਵਾਹ
ਉਹ ਤਾਂ ਉਹ ਤਾਂ
ਵੱਡੀ ਗੱਲ ਹੀ ਨਹੀਂ ਗੀ।
ਬਿਲਕੁਲ ਬਿਲਕੁਲ ਬਿਲਕੁਲ।
ਪਰੇ ਵੱਖਰੇ ਆ ਜੀ ਪਿੰਡ,
ਹਾਂ
ਅਸੀਂ ਤਾਂ ਇਹ ਆ ਨਾ, ਸਾਡੇ ਕੋਲ ਨਹੀਂ ਆਉਣਾ, ਸਾਡੇ ਕੋਲ ਲਿਸਟਾਂ ਪਈਆਂ ਨੇ।
ਪੈਂਤੀ ਚਾਲੀ ਦੇ ਇੱਧਰ ਹੀ ਆ।
ਹਾਂ,
ਮੁੱਠਿਆਂ ਵਾਲਾ ਪਿੰਡ ਕਿਸੇ ਨੇ ਨਹੀਂ ਲਿਆ, ਹਮਜਾ ਕਿਸੇ ਨੇ ਲਿਆ। ਜਿੰਨੇ ਦੋ ਦੋ ਕਿੱਲੇ ਬੀਜਣੇ, ਕਿੱਲਾ ਪੰਜ ਕਿੱਲੇ, ਜਿੰਨੀ ਪਿ- ਪਿੰਡ ਵਾਲੇ ਰਲ ਕੇ ਵਾਹੁਣੀ ਚਾਹੁੰਦੇ ਆ, ਅਸੀਂ ਲਿਸਟਾਂ ਲੈ ਲਓ ਅਸੀਂ ਤਾਂ।
ਇੱਥੇ ਨਾ ਬੜੀ ਜ਼ਰੂਰੀ ਗੱਲ ਆ, ਇਹ ਗੱਲ ਕਰਨੀ ਚਾਹੀਦੀ ਹੈ ਕਿ ਕਈ ਨਾ ਮੈਨੂੰ ਵੀ ਫੋਨ ਆਏ, ਭਾਈ ਵੀ ਅਸੀਂ ਕਿਸੇ ਨੂੰ ਮਦਦ ਤਾਂ ਨਹੀਂ ਕਰਨੀ, ਪਰ ਪੰਜ ਕਿੱਲਿਆਂ ਵਾਲਾ ਕੋਈ, ਦਸ ਕਿੱਲਿਆਂ ਵਾਲਾ ਕੋਈ, ਦੋ ਕਿੱਲਿਆਂ ਵਾਲਾ ਸਾਨੂੰ ਮਿਲਾ ਦਿਓ, ਅਸੀਂ ਟਰੈਕਟਰ ਵੀ ਲੈ ਜਾਂਗੇ, ਦਾਣੇ ਵੀ, ਡੀਏਪੀ ਸਾਰਾ ਕੁਝ ਲੈ ਕੇ ਜਾਵਾਂਗੇ। ਉਹ ਭਾਈ ਆ ਜਿਹੜੇ ਪਿੰਡ ਨਹੀਂ ਹੈਗੇ ਉਹਨਾਂ ਦੀਆਂ ਲਿਸਟਾਂ ਲੈ ਲਓ। ਲਿਸਟ ਵੀ ਇੱਕ ਜਨਤਕ ਹੋਣੀ ਚਾਹੀਦੀ ਵੀ ਜਿਨ੍ਹਾਂ ਨੇ ਗੋਦ ਲਏ, ਜਿਹੜੇ ਰਹਿੰਦੇ ਆ ਉਹ ਵੀ, ਵੀ ਆ ਕਿਸੇ ਨੇ ਗੋਦ ਨਹੀਂ ਲਿਆ, ਉਹਨਾਂ ਪਿੰਡਾਂ 'ਚ ਜਾ ਕੇ ਪਤਾ ਕਰਕੇ ਪਿੰਡ ਦੀ ਪੰਚਾਇਤ ਨਾਲ ਗੱਲ ਕਰਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੋਵੇ, ਗੁਰੂ ਘਰੇ ਬਹਿ ਕੇ, ਗੁਰੂ ਘਰ 'ਚ ਬਹਿ ਕੇ ਗੱਲ ਹੋਵੇ ਤੇ ਉੱਥੇ ਆ ਕੇ ਕੋਈ ਡਬਲ ਵੀ ਨਾ ਲੈ ਰਿਹਾ ਹੋਵੇ ਤੇ ਉੱਥੇ ਆ ਕੇ ਉਹਦੀ ਜਿਹੜੀ ਆ ਵਵਾਈ ਬਜਾਈ ਜੋ ਵੀ ਹੈ ਉਹ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਕਿ ਦਿੱਕਤ ਨਾ ਆਵੇ।
ਕੋਈ ਪ੍ਰਕਿਰਿਆ ਮੀਨ ਹੋਵੇ, ਪ੍ਰੋਪਰ ਲਿਸਟ ਕਰ ਜਿਹਨੇ ਲਏ ਉਹ ਦੱਸਣ ਯਾਰ ਵੀ ਆਹ ਪਿੰਡ ਮੈਂ ਲਿਆ, ਸੰਸਥਾ ਦਾ ਵੀ ਜਾਰੀ ਕਰਨਾ।
ਜੀ ਜੀ, ਇਹੀ ਤੁਹਾਡੀ ਜਿਹੜੀ ਗੱਲ ਮੈਂ ਵੱਡੀ ਕਰੂੰਗਾ ਕਿ ਜਿਹੜੇ ਪਿੰਡਾਂ ਨੇ, ਜਿਹੜੀ ਸੰਸਥਾ ਨੇ ਗੋਦ ਲੈ ਲਏ ਆ, ਉਹ ਕਿਸੇ ਇੱਕ ਜਗ੍ਹਾ ਤੇ ਰਜਿਸਟਰਡ, ਸੌਰੀ, ਲਿਖਤੀ 'ਚ ਹੋਣ ਵੀ ਅਸੀਂ ਇੱਥੇ ਸੇਵਾ ਕਰਾ ਰਹੇ ਹਾਂ ਤੇ ਇੱਥੇ ਵੀਰ ਕਿਸੇ ਨੂੰ ਕੋਈ ਕਮੀ ਨਹੀਂ ਆਉਣ ਦਿੰਦੇ, ਤੇ ਜੇ ਉਹ ਕੁਛ ਉਹਨਾਂ ਤੋਂ ਘੱਟ ਰਹਿ ਜਾਵੇ ਤੇ ਉਹ ਦੂਜੀ ਸੰਸਥਾ ਨੂੰ ਦੱਸ ਕੇ ਕਰਾ ਦੇਣ।
ਹਾਂਜੀ,
ਇਹ ਨਾ ਹੋਵੇ ਜਿੱਥੇ ਸੇਵਾ ਚੱਲ ਰਹੀ ਹੈ ਆਲਰੇਡੀ ਉੱਥੇ ਹੀ ਸੇਵਾ ਚੱਲੀ ਜਾਵੇ। ਤੇ ਇਹ ਜਿਹੜੇ ਪਿੰਡ ਰਹਿ ਗਏ ਆ ਉਹਨਾਂ ਦੀ ਵੀ ਲਿਸਟ ਜਾਰੀ ਹੋਣੀ ਚਾਹੀਦੀ ਵੀ ਆਹ ਫਲਾਣੇ ਪਿੰਡ ਨੂੰ ਭਾਈ ਕਿਸੇ ਨੇ ਗੋਦ ਨਹੀਂ ਲਿਆ ਤੇ ਇੱਥੇ ਆ ਕੇ ਸੇਵਾ ਕਰ ਲਓ।
ਇਹਦੇ ਚ ਜਿਹੜੇ ਗੋਦ ਲਏ ਆ, ਜਿਨ੍ਹਾਂ ਨੇ ਜਿੰਨੇ ਏਕੜ ਲਿਆ, ਉਹ ਲਿਸਟ ਤਾਂ ਦੇਣ ਕਿ ਕਿਹੜੇ ਪਹਿਲੇ ਜਨਤਕ ਕਰਨ ਕਿਹੜੀ ਏਕੜ ਹੈ ਕਿੰਨੇ।
ਤੁਹਾਡੇ ਮੁਤਾਬਕ ਕਰ ਨਹੀਂ ਰਹੇ ਹੋ?
ਹਾਲੇ ਤੱਕ ਸਾਡੇ ਕੋਲ ਤਾਂ ਨਹੀਂ ਆਈ। ਉਹ ਪੋਸਟਰ ਉਹ ਆਏ ਆ ਕਿੰਨੇ ਕਿੰਨੇ ਗੋਦ ਲਏ ਆ, ਜਾਂ ਲਿਸਟਾਂ ਜਿਹੜੀਆਂ ਸਰਕਾਰੀ ਜਿਵੇਂ ਐਜੂਕੇਟ ਪੰਜਾਬ ਵਾਲੇ, ਚਲੋ ਉਹਨਾਂ ਪਿੰਡ ਹੀ ਲੈ ਲਏ ਨਾ, ਪਿੰਡ ਦੇ ਪਿੰਡ ਉਹ ਉਹਨਾਂ ਦੇ, ਪਰ ਪਿੰਡਾਂ ਵਾਲੇ ਉਹ ਵੀ ਆ ਰਹੇ ਆ, ਉਹਨਾਂ ਨੂੰ ਡਾਇਰੈਕਟ ਉਹਨਾਂ ਕੋਲ ਹੀ ਭੇਜ ਰਹੇ ਆ। ਕੁਝ ਆਪਣੀਆਂ ਧਾਰਮਿਕ ਸੰਸਥਾਵਾਂ ਨੇ ਲਏ ਗੋਦ, ਪਰ ਉੱਥੋਂ ਦੇ ਲੋਕ ਸਾਡੇ ਕੋਲ ਆ ਕੇ
ਹੁਣ
ਪਰ ਪਰ ਇਹਦਾ ਮਤਲਬ
ਪੁੱਛ ਰਹੇ ਆ।
ਸਾਡੇ ਕੋਲੇ, ਮੈਂ ਤੁਹਾਡੀ ਗੱਲ ਰੋਕਦਾ, ਸਾਡੇ ਕੋਲੇ ਉਹਨਾਂ ਫੋਨ ਮੈਸੇਜ ਆਉਂਦੇ ਆ, ਜਿਹੜੇ ਪਿੰਡ ਮੈਂ ਨਾਂ ਨਹੀਂ ਲੈਣਾ, ਅਸੀਂ ਆਪਸ ਵਿੱਚ ਡਿਸਕਸ਼ਨ ਕਰਦੇ ਹੁੰਨੇ ਆ ਬਹਿ ਕੇ, ਜਿਹੜੇ ਪਿੰਡ ਗੋਦ ਲਏ ਗਏ ਆ, ਜਿਨ੍ਹਾਂ ਦੇ ਪੋਸਟਰ ਜਾਰੀ ਹੋ ਗਏ ਆ, ਉਹ ਬੰਦਿਆਂ ਦੇ ਸਾਡੇ ਕੋਲ ਔਨ ਰਿਕਾਰਡ ਮੈਸੇਜ ਮੇਰੇ ਕੋਲ ਪਏ ਆ ਕਈ ਬੰਦਿਆਂ ਦੇ ਇੰਸਟਾਗ੍ਰਾਮ ਤੇ ਕਿ ਵੀਰੇ ਸਾਡੇ ਪਿੰਡ ਦੇ ਵਿੱਚ ਸੇਵਾ, ਤੇ ਮੈਂ ਉਹਨਾਂ ਨੂੰ ਇਹੀ ਮੈਸੇਜ ਕਰਦਾ ਹੁੰਦਾ ਵੀ ਵੀਰੇ ਤੁਹਾਡਾ ਪਿੰਡ ਫਲਾਣੀ ਸੰਸਥਾ ਨੇ ਗੋਦ ਲਿਆ ਵਿਆ,
ਇਹ ਬੜੀ ਜ਼ਰੂਰੀ ਗੱਲ ਆ। ਹੂੰ
ਸਮਝਦੇ ਹੋ? ਤੇ ਅਸੀਂ ਫਿਰ ਉਹਨਾਂ ਨੂੰ ਅਟੈਂਡ ਨਹੀਂ ਕਰਦੇ ਕਿਉਂਕਿ ਇਹ ਕਲੈਸ਼ ਵਾਲੀ ਗੱਲ ਹੋ ਜਾਂਦੀ ਆ ਵੀ ਜੇ ਅਸੀਂ ਉੱਥੇ ਜਿਹੜੀ ਸੰਸਥਾ ਨੇ ਗੋਦ ਲਿਆ ਉਹ ਸਾਡੇ ਵੀਰ ਸਾਨੂੰ ਕਹਿਣਗੇ ਵੀ ਤੁਸੀਂ ਇੱਥੇ ਕਾਹਤੋਂ ਯਾਰ, ਜਿੱਥੇ ਨਹੀਂ ਉੱਥੇ ਜਾ ਕੇ ਸੇਵਾ ਕਰ ਲਓ। ਸੇਵਾ ਹਰ ਇੱਕ ਘਰ 'ਚ ਲੋੜ ਹੈ, ਬਹੁਤ ਜ਼ਿਆਦਾ ਲੋੜ ਹੈ, ਹਰ ਇੱਕ ਪਿੰਡ 'ਚ ਲੋੜ ਹੈ।
ਹੁਣ ਮੈਂ ਨਾ ਤੁਹਾਨੂੰ ਦੱਸਦਾ, ਸਾਡੇ ਕੋਲ ਲਿਸਟਾਂ ਹੀ ਮੰਗੀਆਂ ਸੀ ਪਿੰਡਾਂ ਤੋਂ। ਜਿਵੇਂ ਇੱਕ ਰਾਜੀ ਸਭਰਾ ਦੀ ਸਾਡੇ ਕੋਲ ਲਿਸਟ ਦੇ ਗਏ, ਸਭ ਤੋਂ ਪਹਿਲਾਂ ਆਈ ਸੀਗੀ। ਉਹ ਪਿੰਡ ਕੋਲ ਡੀਜ਼ਲ ਆ ਗਿਆ, ਘਰ ਪ੍ਰ- ਕਿੱਲੇ ਪ੍ਰਤੀ ਪੰਦਰਾਂ ਪੰਦਰਾਂ ਲੀਟਰ ਡੀਜ਼ਲ ਮਿਲਿਆ। ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਡੀਜ਼ਲ ਮਿਲ ਗਿਆ, ਸਾਨੂੰ ਬੀਜ ਤੇ ਡੀਏਪੀ ਚਾਹੀਦੀ ਹੈ। ਇਵੇਂ ਹੀ ਪਿੰਡ ਰੋਡੇ ਵਾਲੇ 'ਚ ਉੱਥੇ ਡੀਏਪੀ ਆ ਗਈ ਆ, ਉਹਨਾਂ ਨੂੰ ਮਿਲ ਗਈ, ਬੀਏ ਮਿਲਿਆ ਮੇਰੇ ਖਿਆਲ 'ਚ। ਉਹ ਨੋਟ ਕਰਾ ਦਿੰਦੇ ਆ ਕਿ ਸਾਡੇ ਕੋਲ ਆਹ ਚੀਜ਼ ਮਿਲ ਗਈ, ਆਹ ਚਾਹੀਦੀ ਆ, ਸਾਨੂੰ ਪੁੱਛ ਲਓ, ਨੰਬਰ ਸਾਡੇ ਦਿੱਤੇ ਹੋਏ ਆ, ਕਿਹੜੀ ਚੀਜ਼ ਦੀ ਲੋੜ ਆ ਕਿਹੜੇ ਪਿੰਡ 'ਚ, ਉਹ ਤੁਸੀਂ ਡਾਇਰੈਕਟ ਜਾ ਕੇ ਸੇਵਾ ਕਰ ਸਕਦੇ ਜੀ। ਇਸ ਤੋਂ ਇਲਾਵਾ ਇਹ ਜ਼ਮੀਨਾਂ ਦੀ ਆ, ਧੀਆਂ ਦੇ ਵਿਆਹ ਹੋਣੇ ਆ, ਉਹ ਇੱਥੋਂ ਦੀਆਂ ਲਿਸਟਾਂ ਬਣ ਰਹੀਆਂ ਸਾਡੇ ਕੋਲ, ਉਹ ਵੀ ਲਿਸਟਾਂ ਹੈਗੀਆਂ। ਡਾਇਰੈਕਟ ਧੀਆਂ ਦੇ ਪ੍ਰ- ਵਿਆਹ ਕਰਵਾ ਸਕਦੇ ਆ। ਆਉਣ ਵਾਲੇ ਦਿਨਾਂ ਨਵੰਬਰ, ਦਸੰਬਰ, ਜਨਵਰੀ, ਤਿੰਨਾਂ ਮਹੀਨਿਆਂ 'ਚ ਕਾਫੀ ਵਿਆਹ ਨੇ ਜਿਹੜੇ ਧੀਆਂ ਦੇ ਇਸ ਇਲਾਕੇ ਦੇ, ਜਿਹੜਾ ਕੋਲ ਝੋਨੇ ਦੇ ਜਿਹੜਾ ਆਸਰੇ ਉਹਨਾਂ ਨੇ ਵਿਆਹ ਰੱਖੇ ਸੀ, ਉਹ ਵੀ ਹੈਗੇ ਆ। ਇਸ ਤੋਂ ਇਲਾਵਾ ਬੱਚਿਆਂ ਦੀ ਫੀਸ ਦਾ ਵੀ ਆ। ਫੀਸ ਜਿਹੜੇ ਤਾਂ ਸਕੂਲਾਂ ਵਾਲੇ ਆ, ਜਿਵੇਂ ਇੱਥੇ ਫੱਤੇ ਵਾਲੇ ਸਕੂਲ ਆ, ਉਹਨਾਂ ਦਾ ਪ੍ਰਿੰਸੀਪਲ ਸਾਹਿਬ ਦਾ ਬੜਾ ਧੰਨਵਾਦ, ਉਹਨਾਂ ਪਿਛਲੀ ਵਾਰ ਵੀ ਜਿਹੜੀ ਆ ਮਾਫ ਕੀਤੀ ਸੀ ਫੀਸ, ਪਰ ਹੁਣ ਵੀ ਕਰ ਰਹੇ ਆ। ਤੇ ਪਰ ਕਾਲਜਾਂ 'ਚ ਬੱਚੀਆਂ ਪੜ੍ਹਦੀਆਂ, ਇੱਕ ਪਰਿਵਾਰ ਉਹਦੇ ਪੰਜ ਬੱਚੀਆਂ ਨੇ ਜਿਹੜੀਆਂ ਪੜ੍ਹਦੀਆਂ, ਉਹ ਫੀਸਾਂ ਦਾ ਵੀ ਜਿਹੜਾ ਇਹ ਬੜਾ ਜ਼ਰੂਰੀ ਆ।
ਹੂੰ ਬਿਲਕੁਲ ਬਿਲਕੁਲ। ਇਹ ਹਾਮਦ ਚੱਕ ਵਾਲੇ ਵੀਰ ਨਾਲ ਖੜੇ ਹੋਏ ਆਪਣੀ ਗੱਲਬਾਤ ਹੋਈ ਆ। ਹਕੀਕਤ ਦੇ ਵਿੱਚ ਇੱਥੇ ਜਿਹੜੀ ਲੋੜ ਹੁਣ ਹੈਗੀ ਆ, ਕਿਉਂਕਿ ਜਿਹੜੇ ਪਿੰਡ ਗੋਦ ਨਹੀਂ ਲਏ ਹੋਏ ਉੱਥੇ ਆ ਕੇ ਤੁਸੀਂ ਜਿਹੜੇ ਆਉਣਾ ਚਾਹੁੰਦੇ ਹੋ ਆ ਕੇ ਉਹਨਾਂ ਪਿੰਡਾਂ ਨੂੰ ਸਾਂਭਣ, ਉੱਥੇ ਆ ਕੇ ਸੇਵਾ ਕਰਨ। ਜੇ ਤੁਹਾਡੇ ਕੋਲ ਲੱਖ ਇਕੱਠਾ ਹੋਇਆ, ਤੁਸੀਂ ਦਸ ਕਿੱਲੇ ਬੀਜ ਸਕਦੇ ਹੋ, ਤੁਸੀਂ ਵੀਹ ਕਿੱਲੇ ਬੀਜ ਸਕਦੇ ਹੋ। ਉਸ ਖਰਚੇ ਦੇ ਮੁਤਾਬਕ ਤੁਸੀਂ ਕਿੰਨੀ ਡੀਏਪੀ ਲੈ ਕੇ ਆ ਸਕਦੇ ਹੋ, ਕਿੰਨੀ ਤੁਸੀਂ ਕਣਕ ਲੈ ਕੇ ਆ ਸਕਦੇ ਹੋ, ਕਿੰਨਾ ਤੇਲ ਲੈ ਕੇ ਆ ਸਕਦੇ ਹੋ, ਉਸ ਤਰੀਕੇ ਦੇ ਨਾਲ ਇਹਨਾਂ ਦੇ ਆ ਕੇ ਖੇਤ ਸਾਂਭਣ ਦੀ ਲੋੜ ਆ। ਹੁਣ ਪਤਾ ਕੀ ਗੱਲ ਆ, ਸਾਰਾ ਕੁਝ ਹੋ ਗਿਆ, ਉਹ ਕਹਿੰਦੇ ਹਾਥੀ ਲੰਘ ਗਿਆ, ਹਾਥੀ ਦੀ ਪੂਛ ਰਹਿ ਗਈ ਆ, ਤੇ ਕਿਤੇ ਨਾ ਹੋਵੇ ਪੂਛ ਵੇਲੇ ਕੰਮ ਅੜ ਜੇ ਤੇ ਹੁਣ ਫਿਰ ਕਿਤੇ ਲਾਂਭਾ ਜਿਹਾ ਰਹਿ ਜੇ, ਹੁਣ ਇਹਨਾਂ ਦਾ ਲਾਂਭਾ ਇਹ ਹੀ ਆ ਵੀ ਕਣਕ ਬੀਜੀ ਜਾਵੇ, ਰਾਸ਼ਨ ਪਾਣੀ ਇਹਨਾਂ ਕੋਲ ਛੇ ਛੇ ਮਹੀਨਿਆਂ ਦਾ ਮੈਨੂੰ ਲੱਗਦਾ ਸਾਲ ਸਾਲ ਦਾ ਵੀ ਕਈ ਇਕੱਠਾ ਕਰਕੇ, ਕਈ ਤਾਂ ਵੇਚ-ਵੂਚ ਕੇ ਕੋਈ ਲੱਖ ਲੱਖ ਰੁਪਈਆ ਵੀ ਬਣਾ ਕੇ ਪਿਛਲੇ ਪਾਸੋਂ ਆ ਕੇ ਜਿਹੜੇ ਬੰਨਾਂ ਤੇ ਬੈਠੇ ਸੀਗੇ ਵਿਚਾਰੇ ਮਾਰੇ ਗਏ। ਉਹ ਜਿਹੜੇ ਅੰਦਰ ਬੈਠੇ ਸੀਗੇ ਅਣਖਾਂ ਦੇ ਮਾਰੇ, ਸਿਰ ਤੇ ਪੱਗ, ਉਹ ਜਾ ਕੇ ਸ਼ਰਮ ਦੇ ਮਾਰੇ ਇਸ ਕਰਕੇ ਨਹੀਂ ਗਿਆ ਯਾਰ ਅਸੀਂ ਮੁੰਡਾ
ਇੱਥੇ ਹਵੇਲੀਆਂ ਤੇ ਇੱਥੇ ਕੋਈ ਆਉਂਦਾ ਹੀ ਨਹੀਂ ਹਵੇਲੀਆਂ ਤੇ ਪਿੱਛੇ ਦੀ।
ਕਿਸੇ ਨੇ ਮੁੰਡਾ ਵਿਆਹੁਣਾ, ਉਹ ਕਹਿੰਦਾ ਕਿ ਯਾਰ ਮੈਂ ਮੁੰਡਾ ਵਿਆਹੁਣਾ ਯਾਰ, ਕੱਲ ਨੂੰ ਪਤਾ ਨਹੀਂ ਯਾਰ ਅੱਗੋਂ ਕੀ ਕੁੜਮਾਚਾਰੀ ਚ ਹੋਊਗਾ। ਕਿਸੇ ਨੇ ਧੀ ਦੇਣੀ ਆ ਨਾ, ਉਹ ਬ- ਇਹ ਸਿਸਟਮ ਕਰਕੇ ਕਈ ਬੰਦੇ ਸ਼ਰਮ 'ਚ ਰਹਿ ਗਏ। ਹਕੀਕਤ 'ਚ ਇਹ ਇਹ ਲੋਕ ਹੁਣ ਉਹ ਰਾਹ ਖੁੱਲ ਗਏ ਨੇ ਜਿਹੜੇ ਲੋਕ ਲਾਸਟ ਤੇ ਦਰਿਆਵਾਂ ਦੇ ਨੇੜੇ ਬੈਕਾਂ ਢਾਣੀਆਂ ਦੇ ਵਿੱਚ ਬੈਠੇ ਸੀ। ਹੁਣ ਉਹਨਾਂ ਲੋਕਾਂ ਤੱਕ ਤੁਸੀਂ ਆਪਦੇ ਘਰੋਂ ਗੱਡੀ ਚੱਕੋ, ਦੋ ਹਜ਼ਾਰ ਦਾ ਡੀਜ਼ਲ ਨਹੀਂ ਮੱਚਦਾ, ਕਿਸੇ ਮਰਜ਼ੀ ਕੋਨੇ ਤੋਂ ਜਾ ਕੇ ਕਿਹੜੇ ਮਰਜ਼ੀ ਪਿੰਡ 'ਚ ਜਾ ਕੇ ਤੁਸੀਂ ਚੈੱਕ ਕਰੋ ਸਥਿਤੀ। ਸਥਿਤੀ ਚੈੱਕ ਕਰਕੇ ਜੇ ਕਿਸੇ ਨੇ ਪਿੰਡ ਨਹੀਂ ਗੋਦ ਲਿਆ ਹੋਇਆ ਤੇ ਉਸ ਪਿੰਡ ਦੇ ਵਿੱਚ ਸੇਵਾ ਕਰੋ। ਜਿੱਥੇ ਗੋਦ ਲਿਆ ਹੋਇਆ ਉਹਨਾਂ ਕਿਸੇ ਹਿਸਾਬ ਤੇ ਕੋਈ ਆਪਦਾ ਬਜਟ ਲਾ ਕੇ ਗੋਦ ਲਿਆ ਹੋਊਗਾ, ਉਹ ਨੇਪਰੇ ਚੜਾ ਕੇ ਜਾਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।